ਇਹ ਡਿਜ਼ਾਈਨ ਨੂੰ ਅਸੀਂ ਪਿਛਲੇ ਸਾਲ ਲਾਂਚ ਕਰਿਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਔਰ ਦੋ ਹਜ਼ਾਰ ਚੌਵੀ ਜਿੰਨਾ ਵਾਇਰਲ ਹੋਇਆ, ਉਸ ਤੋਂ ਜ਼ਿਆਦਾ ਹੁਣ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਦੋ ਹਜ਼ਾਰ ਪੱਚੀ ਦੇ ਵਿੱਚ। ਸਭ ਤੋਂ ਸੋਹਣਾ ਆਰਟੀਕਲ ਹੈ ਜੀ ਬ੍ਰਾਈਡਲ ਸੂਟ ਇਹ। ਇਹਦੇ ਵਿੱਚ ਬ੍ਰਾਈਡਲ ਦੇ ਵਿੱਚ ਆਪਸ਼ਨ ਆਪਣੇ ਕੋਲ ਸਭ ਤੋਂ ਵੱਡੀ ਆਪਸ਼ਨ ਰਹਿੰਦੀ ਹੈ ਰੈੱਡ, ਮਜ਼ੰਟਾ ਤੇ ਮਹਿਰੂਨ। ਮਜ਼ੰਟਾ ਪ੍ਰੀ ਬੁਕਿੰਗ ਤੇ ਮਿਲੇਗਾ, ਰੈੱਡ ਤੇ ਮਹਿਰੂਨ ਇਸ ਟਾਈਮ ਅਵੇਲੇਬਲ ਹੈ। ਰਸਟ ਕਲਰ ਆਪਾਂ ਨਵਾਂ ਐਡ ਕਰਿਆ, ਆਹ ਚੈੱਕ ਕਰੋ ਜੀ। ਰਸਟ ਕਲਰ ਉਹਨਾਂ ਭੈਣਾਂ ਲਈ ਬਣਵਾਇਆ ਜਿਹੜੇ ਭੈਣਾਂ ਮੈਨੂੰ ਮੈਸੇਜ ਕਰਦੇ, ਭਾਜੀ ਸਾਨੂੰ ਰੈੱਡ ਤੇ ਮਜ਼ੰਟਾ ਤੇ ਮਹਿਰੂਨ ਨਾਲੋਂ ਹਟ ਕੇ ਕੁਝ ਕਲਰ ਦਿਓ, ਅਸੀਂ ਸਾਡੇ ਬ੍ਰਦਰ ਦੀ ਮੈਰਿਜ ਹੈ, ਸਾਡੇ ਸਿਸਟਰ ਦੀ ਮੈਰਿਜ ਹੈ ਜਾਂ ਸਾਡੇ ਖਾਸ ਰਿਲੇਟਿਵ ਵਿੱਚ ਮੈਰਿਜ ਹੈ, ਅਸੀਂ ਪਾਉਣਾ ਸੂਟ। ਸੋ ਸਭ ਤੋਂ ਸੋਹਣਾ ਆਰਟੀਕਲ, ਫਰੰਟ ਔਰ ਬੈਕ ਦਾ ਪੂਰਾ ਹੈਵੀ ਪੀਸ। ਮੈਂ ਕਹਿੰਦਾ ਸਭ ਤੋਂ ਸੋਹਣਾ ਸੂਟ ਹੀ ਇਹੀ ਹੈ। ਜਿੰਨੇ ਮਰਜ਼ੀ ਸੂਟ ਆਏ ਆ, ਪਰ ਇਹ ਸੂਟ ਨੂੰ ਜਦੋਂ ਦੇਖਦਾ ਨਾ ਮੈਂ, ਬਸ ਮੈਨੂੰ ਐ ਲੱਗਦਾ ਫਿਰ ਇਸ ਤੋਂ ਉੱਪਰ ਕੋਈ ਸੂਟ ਨਹੀਂ। ਸਾਰਾ ਫਰੰਟ ਹੈਵੀ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਪੂਰਾ ਹੈਵੀ ਬੈਕ ਵਰਕ। ਓਏ ਹੋਏ ਹੋਏ, ਜ਼ਬਰਦਸਤ ਪੀਸ ਹੈ ਜੀ, ਜ਼ਬਰਦਸਤ। ਇਹਦੀ ਮੇਰੇ ਕੋਲ ਮਾਡਲ ਦੀ ਵੀਡੀਓ ਵੀ ਹੈਗੀ ਹੈ, ਜਿਹੜਾ ਫੋਟੋ ਲੱਗੀ ਹੋਈ ਦਿਖਾਈ ਰੋਮੀ। ਵੈਸੇ ਵੀਡੀਓ ਮੈंने ਪਹਿਲਾਂ ਬਹੁਤ ਅਪਲੋਡ ਕਰੀਆਂ ਹੋਈਆਂ ਨੇ ਇਹਦੀਆਂ, ਪਰ ਰਸਟ ਕਲਰ ਪਹਿਲੀ ਵਾਰ ਆਇਆ। ਪ੍ਰੋਪਰ ਹੈਵੀ ਬਾਜੂ ਤੇ ਕੰਮ, ਸੌਰੀ, ਬਾਟਮ ਤੇ ਕੰਮ ਆ ਰਿਹਾ, ਪਿਓਰ ਕਰੇਪ ਦੀ ਬਾਟਮ ਔਰ ਦੁਪੱਟਾ ਦਾ ਮੈਂ ਕਹਿੰਦਾ ਓਏ ਹੋਏ ਹੋਏ, ਦੁਪੱਟ ਮੈਂ ਕਹਿੰਦਾ ਸੂਟ ਕਿਸੇ ਚੀਜ਼ 'ਚ ਕਮੀ ਨਹੀਂ, ਕਿਸੇ ਵੀ ਚੀਜ਼ ਦੇ ਵਿੱਚ। ਚੈੱਕ ਕਰੋ ਦੁਪੱਟਾ, ਆਏ ਹੋਏ, ਮਿਡਲ ਦਾ ਡਿਜ਼ਾਈਨ ਚੈੱਕ ਕਰੋ ਦੁਪੱਟੇ ਦਾ, ਕੀ ਬਾਤ ਹੈ। ਐਕਸੀਲੈਂਟ ਪੀਸ, ਐਕਸੀਲੈਂਟ ਪੀਸ ਹੈ ਜੀ। ਇਹਦੇ ਵਿੱਚ ਰ- ਰੰਗ ਤੁਹਾਨੂੰ ਤਿੰਨ ਮਿਲਣਗੇ ਹੁਣ। ਮਹਿਰੂਨ, ਜਿਨ੍ਹਾਂ ਨੂੰ ਬ੍ਰਾਈਡਲ ਦੇ ਲਈ ਚਾਹੀਦਾ, ਆਨੰਦ ਕਾਰਜ ਲਈ, ਉਹ ਰੈੱਡ ਵੀ ਲੈ ਸਕਦੇ ਆ ਤੇ ਮਹਿਰੂਨ ਵੀ ਲੈ ਸਕਦੇ ਆ, ਰਸਟ ਕਲਰ ਵੀ ਲੈ ਸਕਦੇ ਆ ਜੇ ਤੁਹਾਡੀ ਚੁਆਇਸ ਹੈ। ਵੈਡਿੰਗ ਦੇ ਲਈ ਰਸਟ ਕਲਰ ਬਹੁਤ ਸੋਹਣਾ। ਆ ਲਓ, ਮਹਿਰੂਨ, ਰੈੱਡ, ਰਸਟ, ਤਿੰਨ ਕਲਰ ਆਏ। ਲੋ ਜੀ, ਸ਼ਰਾਰਾ ਸੂਟ ਲੈ ਕੇ ਆਏ ਇੱਕ ਹੋਰ ਤੁਹਾਡੇ ਵਾਸਤੇ। ਸ਼ਰਾਰੇ, ਗਰਾਰੇ, ਲਹਿੰਗੇ ਇੰਨੇ ਸੋਹਣੇ ਸੋਹਣੇ ਬਣ ਬਣ ਕੇ ਆ ਰਹੇ ਆ। ਡਿਜ਼ਾਈਨ ਇੱਕ ਤੋਂ ਇੱਕ ਆ ਰਿਹਾ। ਚੈੱਕ ਕਰੋ, ਤਿੰਨ ਰੰਗ ਰੈਡੀ ਕਰਵਾਏ ਆ, ਪੀਚ ਗਾਜਰੀ, ਪਿੰਕ ਗਾਜਰੀ, ਰਾਮਾ ਗ੍ਰੀਨ, ਮੋਰਪੰਖੀ। ਕਲਰ ਬੜੇ ਪਿਆਰੇ। ਸੋ ਅਲਟੀਮੇਟ ਸ਼ਰਾਰਾ ਬਣਾਇਆ ਪਿਓਰ ਸ਼ਿਮਰ ਦੇ ਵਿੱਚ। ਸ਼ਰਾਰਾ ਚੈੱਕ ਕਰੋ ਕਿੰਨਾ ਪਿਆਰਾ ਆ ਰਿਹਾ ਜੀ ਸ਼ਰਾਰਾ, ਸਾਰਾ ਹੈਂਡਵਰਕ। ਸ਼ਰਾਰਾ ਦਾ ਫਲੇਅਰ ਦਿਖਾ ਰੋਮੀ, ਫੁੱਲ ਫਲੇਅਰ ਦੇ ਵਿੱਚ ਸ਼ਰਾਰਾ ਬਣਿਆ ਹੋਇਆ। ਔਰ ਚੈੱਕ ਕਰੋ ਇਹਦੀ ਸ਼ਰਟ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਲਿਓ ਸ਼ਰਟ ਦੀ, ਚਾਹੇ ਸ਼ਾਰਟ ਚਾਹੇ ਲੌਂਗ। ਆਹ ਚੈੱਕ ਕਰੋ ਇਹਦੀ ਸ਼ਰਟ, ਸਾਰਾ ਹੈਂਡਵਰਕ, ਪ੍ਰੋਪਰ ਬਾਜੂ ਦੇ ਕੰਮ। ਉਹ ਹੌਲੀ ਚੱਕ ਲੈ ਵੀਰ ਸਾਜੀ, ਹੌਲੀ ਚੱਕ ਲਓ। ਆ ਦੁਪੱਟਾ ਆ ਰਿਹਾ, ਦੁਪੱਟੇ ਤੇ ਸਾਰਾ ਹੈਂਡਵਰਕ। ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਪਿੰਕ ਗਾਜਰੀ ਕਲਰ ਆ ਗਿਆ, ਇੱਕ ਆਏਗਾ ਪੀਚ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਤਿੰਨੇ ਰੰਗ ਸੋਹਣੇ ਨੇ। ਕੇ ਵਰਕ ਦੇ ਵਿੱਚ ਇੱਕ ਹੋਰ ਗਰਾਰਾ ਸੂਟ ਲੈ ਕੇ ਆਇਆ, ਬੜਾ ਸੋਹਣਾ ਪਿੰਕ ਗਾਜਰੀ ਆ ਸ਼ੇਡ ਹੈ। ਕਲਰ ਬੜਾ ਪਿਆਰਾ, ਡਿਜ਼ਾਈਨ ਬਹੁਤ ਸੋਹਣਾ ਹੈ, ਗਰਾਰਾ ਬੜਾ ਪਿਆਰਾ ਬਣਾਇਆ, ਫੁੱਲ ਹੈਵੀ ਗਰਾਰਾ ਬਣਾ ਹੋਇਆ। ਗਰਾਰੇ ਦਾ ਫਲੇਅਰ ਤੁਹਾਨੂੰ ਦਿਖਾਉਣਾ ਮੈਂ। ਸਾਰਾ ਦਬਕਾ ਵਰਕ ਆ ਰਿਹਾ ਜੀ, ਗਰਾਰਾ ਬੜਾ ਪਿਆਰਾ। ਗਰਾਰਾ।
ਲੱਗਦਾ ਏ ਮੈਨੂੰ ਬੜਾ ਪਿਆਰ। ਗਰਾਰਾ, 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 ਗਰਾਰਾ ਸੂਟ ਸ਼ੋਰਟ ਸ਼ਰਟ ਨਾਲ, ਬੜਾ ਸੋਹਣਾ ਗਰਾਰਾ ਸੂਟ ਹੈ। ਆ ਚੈੱਕ ਕਰੋ। ਮੈਂ ਨਾ ਜ਼ਿਆਦਾ ਨਹੀਂ ਬੋਲ ਸਕਦਾ ਇਹਨਾਂ ਅੱਗੇ, ਕਿਉਂਕਿ ਇਹ ਚੀਜ਼ਾਂ ਬੋਲਣ ਦੇ ਮਤਲਬ ਕਿ ਬੋਲਣ ਨਾਲ ਵੀ ਜਿੰਨੀ ਤਾਰੀਫ ਕਰੀ ਜਾਵਾਂ, ਉਨੀ ਉਹ ਘੱਟ ਪਈ ਜਾਣੀ ਹੈ। ਬੋਲੇ ਬਿਨਾ ਆਈਟਮ ਸੇਲ ਹੁੰਦੀ ਹੈ ਇਹ। ਆ ਚੈੱਕ ਕਰੋ ਦੁਪੱਟਾ, ਫੋਰ ਸਾਈਡ ਦਬਕੇ ਦਾ ਕੰਮ ਹੈ। ਫੈਬਰਿਕ ਸ਼ਿਮਰ ਆ ਰਿਹਾ ਹੈ, ਸੌਫਟ ਸ਼ਿਮਰ ਫੈਬਰਿਕ ਹੈ। ਗਰਾਰਾ ਰੈਡੀ ਟੂ ਵੇਅਰ ਹੈ। ਸ਼ਰਟ ਇਹਦੀ ਸਟਿਚ ਹੋਏਗੀ। ਗਰਾਰਾ ਸੂਟ ਬਹੁਤ ਸੋਹਣਾ ਹੈ। ਸਪੈਸ਼ਲ ਵੈਡਿੰਗ ਦੇ ਲਈ ਬਹੁਤ ਸੋਹਣਾ ਕਨਸੈਪਟ ਹੈ। ਇਸ ਸਾਲ ਦਾ ਦੋ ਹਜ਼ਾਰ ਪੱਚੀ ਦਾ ਫਰਖਾਬਾਦੀ ਨਵਾਂ ਡਿਜ਼ਾਈਨ ਅਕਤੂਬਰ ਮਹੀਨੇ ਦਾ ਲਾਂਚ ਕਰਨ ਜਾ ਰਹੇ ਹਾਂ ਜੀ। ਸੋ ਇਸ ਮਹੀਨੇ ਆਇਆ ਹੈ ਅਕਤੂਬਰ ਮਹੀਨੇ ਦੇ ਵਿੱਚ ਔਰ ਆਪਾਂ ਲਾਂਚ ਕਰ ਰਹੇ ਹਾਂ ਨਵਾਂ ਡਿਜ਼ਾਈਨ ਫਰਖਾਬਾਦੀ। ਸੋ ਫਰਖਾਬਾਦੀ ਡਿਜ਼ਾਈਨ ਤੁਸੀਂ ਬਥੇਰੇ ਦੇਖ ਲਏ, ਆਹ ਡਿਜ਼ਾਈਨ ਵੀ ਚੈੱਕ ਕਰ ਲਿਓ। ਤੁਹਾਡੇ ਲਈ ਡਿਜ਼ਾਈਨ ਰੈਡੀ ਕਰਵਾਇਆ, ਬੜਾ ਸੋਹਣਾ ਫਰਖਾਬਾਦੀ ਆਰਟੀਕਲ ਰੈਡੀ ਹੋ ਕੇ ਆਇਆ। Totally handwork, full heavy shirt ਤੇ ਕੰਮ, ਫੁੱਲ ਹੈਵੀ ਬਾਟਮ ਤੇ ਕੰਮ। ਬੜਾ ਸੋਹਣਾ ਪੀਸ ਹੈ, ਐਲੀਗੈਂਟ ਪੀਸ ਬਣਿਆ ਹੋਇਆ। ਤੁਸੀਂ ਪੀਸ ਚੈੱਕ ਕਰੋ, ਚੈੱਕ ਕਰੋ ਪਹਿਲਾਂ ਇਹਦੀ ਸ਼ਰਟ। ਆ ਰਹੀ ਹੈ ਇਹਦੀ ਸ਼ਰਟ, ਸਾਰਾ handwork, totally handwork, proper heavy ਬਾਜੂ ਤੇ ਕੰਮ ਆ ਰਿਹਾ। ਇਸ ਦੀ ਫੁੱਲ ਹੈਵੀ ਬਾਟਮ ਤੇ ਵਰਕ ਆਏਗਾ। ਬਾਟਮ ਦਿਖਾ ਦੂੰਗਾ, ਆ ਦੇਖੋ, ਅੱਜ ਦੀ ਬਾਟਮ ਆਏਗੀ, ਬਾਟਮ ਤੇ ਸਾਰਾ ਹੈਂਡਵਰਕ ਕਰਿਆ ਹੋਇਆ। ਸੋ ਪੀਸ ਬੜਾ ਸ਼ਾਨਦਾਰ ਬਣਾ ਹੋਇਆ। ਸੋ ਪ੍ਰੋਪਰ ਫਰਖਾਬਾਦੀ ਪੰਜਾਬੀ ਟ੍ਰੈਡੀਸ਼ਨਲ ਆਰਟੀਕਲ ਹੈ। ਇਹਦਾ ਦੁਪੱਟਾ ਚੈੱਕ ਕਰੋ। ਇਹਦੇ ਦੁਪੱਟੇ ਤੇ ਆਪਾਂ ਬਿਲਕੁਲ ਡਿਫਰੈਂਟ ਜਿਹਾ ਕਨਸੈਪਟ ਬਣਵਾਇਆ ਦੁਪੱਟੇ ਦਾ। ਪੱਲੇ ਇਹਦੇ ਬੜੇ ਪਿਆਰੇ ਬਣਵਾਏ, ਕਲਰਫੁਲ ਪੱਲੇ ਬਣਵਾਏ ਆ ਕੰਬੀਨੇਸ਼ਨ ਦੇ ਵਿੱਚ, ਤੇ ਸਾਰਾ ਵਿੱਚ ਦੁਪੱਟੇ ਦਾ ਜਿਹੜਾ ਕਲਰ ਆਊਗਾ, ਸੂਟ ਨਾਲ ਦਾ ਆਊਗਾ। ਆ ਚੈੱਕ ਕਰੋ, ਇਹਦੇ ਚਾਰ ਰੰਗ ਆਪਾਂ ਰੈਡੀ ਕਰਵਾਏ ਆ। ਚਾਰੇ ਰੰਗ ਤੁਹਾਨੂੰ ਮੈਂ ਦਿਖਾ ਦਿੰਦਾ। ਆ ਲਓ, ਇੱਕ ਆ ਰਿਹਾ ਗੋਲਡਨ ਚੀਕੂ ਕਲਰ, ਇਸ ਦੇ ਨਾਲ ਦੁਪੱਟਾ ਆਊਗਾ ਆਹ ਵਾਲਾ ਮਹਿਰੂਨ ਨਾਲ ਕੰਟਰਾਸਟ। ਪੱਲੇ ਦੇਖੋ ਕਿੰਨੇ ਪਿਆਰੇ ਕੰਬੀਨੇਸ਼ਨ ਚ ਬਣਵਾਇਆ। ਉਹ ਸਭ ਤੋਂ ਜਿਹੜੇ ਕਾਰਨਰ ਤੇ ਪਲੱਸ ਜਾਲ ਬਣਾ ਹੈ ਦੁਪੱਟੇ ਦੇ ਵਿੱਚ। ਆ ਚੈੱਕ ਕਰੋ ਗੋਲਡਨ ਸ਼ੇਡ। ਇੱਕ ਆਏਗਾ ਜੀ ਆਹ ਵਾਲਾ ਕਲਰ। ਆਪਾਂ ਦੁਪੱਟੇ ਇਸ ਕਰਕੇ ਓਪਨ ਕਰਕੇ ਦਿਖਾ ਰਿਹਾ ਤੇ ਤੁਸੀਂ ਪੁੱਛਣਾ ਭਾਜੀ ਕਲਰ ਕੰਬੀਨੇਸ਼ਨ ਕੀ ਹੈ। ਆ ਚੈੱਕ ਕਰੋ, ਇੱਕ ਆਏਗਾ ਜੀ ਮਜ਼ੰਟਾ, ਮਜ਼ੰਟਾ ਨਾਲ ਕੰਟਰਾਸਟ ਚੈੱਕ ਕਰੋ। ਮੂੰਗੀਆ ਸ਼ੇਡ ਦਾ ਪਹਿਲੀ ਵਾਰ ਕੰਬੀਨੇਸ਼ਨ ਆਇਆ ਕੋਈ। ਆ ਲਓ, ਆ ਰਿਹਾ ਇਸਦਾ ਆਹ ਵਾਲਾ ਕਲਰ। ਸੋ ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਬੜਾ ਸੋਹਣਾ ਆਰਟੀਕਲ ਹੈ। ਲਓ ਜੀ, ਲਹਿੰਗਾ ਸੂਟ ਚੈੱਕ ਕਰੋ। ਬੜਾ ਸੋਹਣਾ ਲਹਿੰਗਾ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ। ਕਲਰ ਸ਼ੇਡ ਬੜੇ ਪਿਆਰੇ, ਪਿਸਤਾ, ਗੋਲਡਨ, ਲਵੈਂਡਰ। ਬਿਲਕੁਲ ਨਵਾਂ ਕਨਸੈਪਟ ਹੈ। ਫੈਬਰਿਕ ਆ ਰਿਹਾ ਪਿਓਰ ਸ਼ਾਸ਼ਾ ਸਿਲਕ ਫੈਬਰਿਕ, ਬਿਲਕੁਲ ਨਵਾਂ ਹੈ। ਸੋ ਲਹਿੰਗਾ ਚੈੱਕ ਕਰੋ, ਹਜੇ ਪੀਸ ਆਇਆ ਬਣ ਕੇ। ਫੁੱਲ ਫਲੇਅਰ ਦੇ ਵਿੱਚ ਲਹਿੰਗਾ ਆਊਗਾ। ਲਹਿੰਗਾ ਬੜਾ ਸ਼ਾਨਦਾਰ ਹੈ। ਆਹ ਲਹਿੰਗਾ ਆ ਰਿਹਾ ਫੁੱਲ ਫਲੇਅਰ ਦੇ ਵਿੱਚ, ਸਾਰਾ ਹੈਂਡਵਰਕ। ਇਹਦੇ ਵਿੱਚ ਕੇਨ ਲਵਾਉਣੀ ਹੈ, ਲਵਾ ਸਕਦੇ ਤੁਸੀਂ, ਹੋਰ ਫਲਫੀ ਬਣ ਜਾਏਗਾ ਕੇਨ ਨਾਲ, ਥੋੜੀ ਲੁੱਕ ਹੋਰ ਜ਼ਿਆਦਾ ਵਧੀਆ ਆ ਜਾਏਗੀ। ਆਹ ਚੈੱਕ ਕਰੋ ਇਹਦੀ ਸ਼ਰਟ, ਰੇਟ ਦੇ ਅਕੋਰਡਿੰਗ ਸੋਹਣਾ। ਆਹ ਚੈੱਕ ਕਰੋ ਇਹਦੀ ਸ਼ਰਟ, ਚਾਹੇ ਸ਼ਾਰਟ ਰੱਖ ਲਓ, ਚਾਹੇ ਲੌਂਗ ਰੱਖ ਲਓ, ਚੁਆਇਸ ਤੁਹਾਡੀ ਹੈ। ਲਹਿੰਗਾ ਬੜਾ ਪਿਆਰਾ। ਆਹ ਸ਼ਰਟ ਆ ਰਹੀ ਹੈ ਪ੍ਰੋਪਰ, ਬਾਜੂ ਤੇ ਹੈਵੀ ਕੰਮ ਆ ਰਿਹਾ। ਸੋ ਰੇਟ ਜਿਹੜਾ ਇਸ ਦਾ ਆ ਰਿਹਾ ਜੀ, ਉਹ ਆ ਰਿਹਾ ਤੇਰਾਂ ਹਜ਼ਾਰ ਚਾਰ ਸੌ ਰੁਪਏ। ਲਹਿੰਗਾ ਬੜਾ ਪਿਆਰਾ ਰੇਟ ਦੇ ਅਕੋਰਡਿੰਗ, ਸਾਰਾ ਹੈਂਡਵਰਕ, ਫੁੱਲ ਹੈਵੀ ਜਾਲ ਦੁਪੱਟਾ।
ਫੁੱਲ ਹੈਵੀ ਜਾਲ ਦੁਪੱਟਾ ਆ ਰਿਹਾ। ਹਜੇ ਪੀਸ ਬਣ ਕੇ ਆਇਆ, ਇਸ ਕਰਕੇ ਨਾ ਆਹ ਲਓ। ਦੁਪੱਟਾ ਪੂਰਾ ਜਾਲ ਆ ਰਿਹਾ। ਰੰਗ ਤੁਹਾਨੂੰ ਤਿੰਨ ਮਿਲਣਗੇ। ਇੱਕ ਮਿਲੂਗਾ ਆਹ ਵਾਲਾ ਗੋਲਡਨ ਜਿਹਾ ਸ਼ੇਡ, ਇੱਕ ਮਿਲੂਗਾ ਤੁਹਾਨੂੰ ਲਵੈਂਡਰ ਸ਼ੇਡ, ਇੱਕ ਮਿਲੂਗਾ ਪਿਸਤਾ। ਤਿੰਨ ਰੰਗ ਨੇ, ਤਿੰਨੇ ਰੰਗ ਪਿਆਰੇ ਨੇ। ਸ਼ਰਾਰਾ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ, ਬੜਾ ਸੋਹਣਾ ਜੀ, ਚੈੱਕ ਕਰੋ। ਕਲਰ ਦੇਖੋ ਕਿੰਨੇ ਪਿਆਰੇ ਆ। ਗਾਜਰੀ, ਕੋਪਰ, ਰਸਟ ਕੋਪਰ ਦਾ ਕਲਰ ਹੈ, ਪਿੰਕ ਕਲਰ ਆ ਆਏਗਾ, ਔਰੇਂਜ ਦਾ ਸ਼ੇਡ। ਇਹ ਰਸਟ ਔਰੇਂਜ ਆ ਗਿਆ, ਕੋਪਰ ਆ ਗਿਆ, ਪਿੰਕ ਆ ਗਿਆ, ਗਾਜਰੀ ਆ ਗਿਆ। ਚਾਰ ਰੰਗ, ਚਾਰੇ ਰੰਗ ਸੋਹਣੇ, ਫੁੱਲ ਦਬਕੇ ਦੇ ਵਿੱਚ, ਫੁੱਲ ਦਬਕੇ ਵਰਕ ਦਾ ਕੰਮ ਹੈ। ਸ਼ਰਾਰਾ ਬਹੁਤ ਸੋਹਣਾ ਬਣਾਇਆ, ਫੁੱਲ ਫਲੇਅਰ ਹੈ ਸ਼ਰਾਰੇ ਦਾ। ਸ਼ਰਾਰਾ ਚੈੱਕ ਕਰੋ, ਸ਼ਰਾਰਾ ਬੜਾ ਪਿਆਰਾ। ਸ਼ਰਾਰੇ ਤੇ ਸਾਰਾ ਹੈਂਡ ਵਰਕ ਹੈ। ਲਵਲੀ, ਦਰਵਾਜ਼ਾ ਬੰਦ ਕਰੀ ਯਾਰ ਉਧਰੋਂ। ਆ ਆ ਰਿਹਾ ਸਾਰਾ ਦਬਕਾ ਵਰਕ। ਔਰ ਆ ਚੈੱਕ ਕਰੋ ਇਹਦੀ ਸ਼ਰਟ, ਸ਼ਰਾਰਾ ਬੜਾ ਪਿਆਰਾ। ਜਿਨ੍ਹਾਂ ਨੂੰ ਗਰਾਰਾ ਨਹੀਂ ਚਾਹੀਦਾ, ਉਹ ਸ਼ਰਾਰਾ ਲੈ ਸਕਦੇ ਆ। ਲੈਂਥ ਜਿੰਨੀ ਮਰਜ਼ੀ ਰੱਖ ਲਓ ਇਸਦੀ, ਸ਼ਾਰਟ ਵੀ ਰੱਖ ਸਕਦੇ ਹੋ, ਵੈਸੇ ਲੈਂਥ ਸਹੀ ਹੈ ਸ਼ਰਟ ਦੀ। ਸਾਰਾ ਹੈਂਡ ਵਰਕ ਹੈ, ਦਬਕੇ ਦਾ ਕੰਮ ਹੈ, ਪ੍ਰੋਪਰ ਬਾਜੂ ਦੇ ਕੰਮ, full wedding wear, full party wear। ਆ ਚੈੱਕ ਕਰੋ, ਫੋਰ ਸਾਈਡਡ ਦੁਪੱਟਾ, ਪਿਓਰ ਸ਼ਿਮਰ ਫੈਬਰਿਕ ਹੈ। ਰੰਗ ਤੁਸੀਂ ਕੋਈ ਵੀ ਬਾਏ ਕਰ ਲਿਓ। ਇੱਕ ਕਲਰ ਆ ਰਿਹਾ ਆਹ ਵਾਲਾ, ਇੱਕ ਕਲਰ ਆ ਰਿਹਾ ਆਹ ਵਾਲਾ ਪਿੰਕ, ਇੱਕ ਨੀਚੇ ਗਾਜਰੀ ਆ ਗਿਆ, ਇੱਕ ਆਏਗਾ ਆਹ ਵਾਲਾ ਸਵੀਟ ਔਰੇਂਜ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਦਬਕੇ ਵਰਕ ਦਾ ਸ਼ਰਾਰਾ ਸੂਟ ਬੜਾ ਸ਼ਾਨਦਾਰ। ਲੋ ਜੀ, ਗਰਾਰਾ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ ਸਪੈਸ਼ਲ ਫੋਰ ਵੈਡਿੰਗ ਲਈ। ਤੁਸੀਂ ਇਹ ਕਲਰ ਅਕਸਰ ਦੇਖਿਆ ਹੋਣਾ, ਗਾਵੜ ਐਂਡ ਸਿਲਕ ਦੇ ਵਿੱਚ ਆਂਦਾ। ਇੱਕ ਗਾਵੜ ਐਂਡ ਸਿਲਕ, ਇੱਕ ਫੁੱਲ ਪਿਓਰ ਕਰੇਵ, ਅੱਸੀ ਗ੍ਰਾਮ ਵਾਲੀ ਕਰੇਵ ਜਿਹੜੀ ਹੁੰਦੀ ਹੈ, ਪੈਂਤੀ ਸੌ ਦਾ ਜਿਹੜਾ ਪਲੇਨ ਕੱਪੜਾ ਹੈ, ਉਹ ਵਾਲਾ ਕੱਪੜਾ ਲੱਗਿਆ ਹੋਇਆ ਇਹ। ਪੈਂਤੀ ਸੌ, ਚਾਰ ਹਜ਼ਾਰ ਰੁਪਏ ਦਾ ਕੱਲਾ ਪਲੇਨ ਕੱਪੜਾ, full pure crepe, natural crepe ਨਹੀਂ ਹੈਗੀ। ਤੁਸੀਂ ਮਾਡਲ ਦੇ ਪਾਸ ਚੈੱਕ ਕਰੋ ਪੀਸ, ਮੈਂ ਬੁਟੀਕ ਪੀਸ ਰੈਡੀ ਕਰਵਾਇਆ। ਸੋ ਪੀਸ ਇੰਨਾ ਪਿਆਰਾ ਬਣਿਆ ਹੋਇਆ ਹੈ, ਫੁੱਲ ਪਿਓਰ ਕਰੇਬ, ਬਿਲਕੁਲ ਲਾਈਟ weight ਹੈ। ਮਤਲਬ ਕਿ ਜਦੋਂ ਆਪਾਂ ਸੂਟ ਨੂੰ ਇਦਾਂ ਦੇਖਦੇ ਨਾ, ਸ਼ਰਟ ਨੂੰ, ਆ ਦੇਖੋ, ਸ਼ਰਟ ਦਾ ਗਰਾ- ਅਹ ਮ- ਜਿਹੜਾ weight ਹੋਊਗਾ ਮਸਾਂ ਹੀ ਪੰਜਾਹ ਗ੍ਰਾਮ ਮਸਾਂ ਹੋਊਗਾ। ਸੋ ਇੰਨੀ ਲਾਈਟ weight ਹੈ। ਆ ਚੈੱਕ ਕਰੋ ਗਰਾਰਾ, ਗਰਾਰਾ ਇੰਨਾ ਸ਼ਾਨਦਾਰ ਬਣਾਇਆ। ਫਰੰਟ ਔਰ ਬੈਕ ਤੇ ਸਾਰਾ ਗਰਾਰੇ ਤੇ ਵਰਕ ਆਏਗਾ। ਫੁੱਲ ਫਲੇਅਰ ਦੇ ਵਿੱਚ ਗਰਾਰਾ ਆ ਰਿਹਾ, ਰੈਡੀ ਟੂ ਵੇਅਰ ਹੈ ਗਰਾਰਾ। ਸੋ ਚੈੱਕ ਕਰੋ ਇਹਦੀ ਸ਼ਰਟ, ਫੁੱਲ ਪਿਓਰ ਕਰੇਪ ਦੀ ਸ਼ਰਟ ਆ ਰਹੀ ਹੈ ਜੀ, ਫੁੱਲ ਪਿਓਰ ਕਰੇਪ ਦੀ, ਰਾਣੀ ਮਜੰਟਾ ਕਲਰ ਦੀ। ਆ ਚੈੱਕ ਕਰੋ ਇਹਦੀ ਸ਼ਰਟ, ਸ਼ਰਟ ਬੜੀ ਸੋਹਣੀ ਬਣੀ ਹੋਈ ਹੈ। ਸ਼ਰਟ ਤੇ ਸਾਰਾ ਹੈਂਡਵਰਕ ਆ ਰਿਹਾ, ਪ੍ਰੋਪਰ ਸਲੀਵਸ ਤੇ ਕੰਮ ਆ ਰਿਹਾ। ਔਰ ਚੈੱਕ ਕਰੋ ਜੀ, ਆ ਆ ਰਿਹਾ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ, ਫੈਬਰਿਕ ਫੁੱਲ ਪਿਓਰ ਦਾ ਲੱਗਾ ਹੋਇਆ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ ਆ ਰਿਹਾ। ਸ਼ਾਰਟ ਸ਼ਰਟ ਨਾਲ ਗਰਾਰਾ, ਬੜਾ ਸੋਹਣਾ ਰਾਣੀ ਮਜੰਟਾ ਕਲਰ ਲੈ ਕੇ ਆਇਆ ਫੁੱਲ ਪਿਓਰ ਤੇ। ਲੋ ਜੀ, ਇੱਕ ਥ੍ਰੀ ਡੀ ਆਰਟੀਕਲ ਰੈਡੀ ਕਰਵਾਇਆ ਥ੍ਰੀ ਡੀ, ਇੰਨਾ ਪਿਆਰਾ ਸੂਟ ਹੈ। ਮੈਂ ਤੁਹਾਨੂੰ ਪਹਿਲਾਂ ਵੀਡੀਓ ਦਿਖਾਣਾ, ਪੀਸ ਪਾਇਆ ਹੋਇਆ। ਇਹ ਥ੍ਰੀ ਡੀ ਪੀਸ ਮੈਂ ਰੈਡੀ ਕਰਵਾਇਆ, ਚੈੱਕ ਕਰੋ।
ਬੜਾ ਪਿਆਰਾ ਪੀਸ ਹੈ, ਤੁਸੀਂ ਦੇਖ ਲਿਆ। ਕੰਟਰਾਸਟ ਕੰਬੀਨੇਸ਼ਨ ਇੰਨਾ ਕੁਝ ਯੂਨੀਕ ਹੈ ਕਿ ਮਤਲਬ ਕਿ ਕਲਰ ਕੰਬੀਨੇਸ਼ਨ ਨਹੀਂ ਮਿਲਦਾ ਜਲਦੀ ਜਲਦੀ। ਪਹਿਲਾਂ ਤੁਸੀਂ ਚੈੱਕ ਕਰੋ ਇਹਦੀ ਸ਼ਰਟ। ਆਹ ਆ ਰਹੀ ਹੈ ਸ਼ਰਟ, ਸਾਰਾ handwork, ਪ੍ਰੋਪਰ ਹੈਵੀ ਸਲੀਵਸ ਤੇ ਕੰਮ। ਸੇਮ ਪੀਸ ਰੈਡੀ ਕਰਵਾਇਆ ਆਪਾਂ, ਬੁਟੀਕ ਪੀਸ, ਪ੍ਰੋਪਰ ਬਾਜੂ ਤੇ ਕੰਮ ਆ ਗਿਆ। ਆ ਚੈੱਕ ਕਰੋ ਇਸ ਦੀ ਬਾਟਮ। ਬਾਟਮ ਆ ਰਹੀ ਹੈ ਯੈਲੋ ਕਲਰ ਦੀ। ਬਾਟਮ ਤੇ ਆ ਰਿਹਾ ਸਾਰਾ ਹੈਂਡਵਰਕ। ਪਿਓਰ ਖਾਦੀ ਸਿਲਕ ਦਾ ਇਹ ਆਰਟੀਕਲ ਹੈ। ਬੜਾ ਸੋਹਣਾ ਪੀਸ ਬਣਾ ਹੋਇਆ। ਸ਼ਰਟ ਬਹੁਤ ਸੋਹਣੀ ਹੈ, ਕੰਟਰਾਸਟ ਦੁਪੱਟਾ, ਥ੍ਰੀ ਡੀ ਪੀਸ ਹੈ ਇਹ। ਬਾਟਮ ਅਲੱਗ ਕਲਰ ਦੀ, ਸ਼ਰਟ ਅਲੱਗ ਕਲਰ ਦੀ, ਦੁਪੱਟਾ ਅਲੱਗ ਕਲਰ ਦਾ। ਥ੍ਰੀ ਡੀ ਪੀਸ ਹੈ ਇਹ। ਆ ਚੈੱਕ ਕਰੋ ਦੁਪੱਟਾ, ਆ ਆ ਰਿਹਾ ਇਸ ਦਾ ਦੁਪੱਟਾ। ਹੈ ਕੁਛ ਅਲੱਗ ਜਿਹਾ ਆਰਟੀਕਲ। ਇਹ ਚੀਜ਼ਾਂ ਮਿਲਦੀਆਂ ਆਪਣੇ ਕੋਲ ਅਲੱਗ-ਅਲੱਗ, ਯੂਨੀਕ, ਕੁਛ ਹਟ ਕੇ ਜੀ। ਬੁਟੀਕ ਪੀਸ ਰੈਡੀ ਕਰਵਾਇਆ ਆਪਾਂ, ਫੋਟੋ ਵਾਲਾ, ਵੀਡੀਓ ਵਾਲਾ ਪੀਸ ਹੈ। ਆ ਚੈੱਕ ਕਰ ਲਓ। ਸੂਟਾਂ ਤੇ ਸੱਠਾ ਲੱਗਦਾ ਏ, ਕਿੱਦੇ ਪਾਏਂਗੀ ਕਿਹੜੇ ਰੰਗ ਦਾ ਨੀ। ਸੋ ਗਾਣਾ ਟ੍ਰੈਂਡਿੰਗ ਹੀ ਚੱਲ ਰਿਹਾ ਪੂਰਾ। ਸੂਟਾਂ ਤੇ ਸਪੈਸ਼ਲ ਗਾਣਾ ਬਣਿਆ ਹੈ। ਆ ਚੈੱਕ ਕਰੋ ਕਿੰਨਾ ਸ਼ਾਨਦਾਰ ਪੀਸ ਹੈ। ਮੋਰ ਪੰਖੀ ਕਲਰ ਦਾ ਅਲਟੀਮੇਟ ਬੁਟੀਕ ਪੀਸ। ਘੇਰੇ ਤੇ ਸਾਰਾ ਹੈਂਡਵਰਕ, ਬਾਜੂ ਤੇ ਸਾਰਾ ਹੈਂਡਵਰਕ, ਸਲਵਾਰ ਤੇ ਸਾਰਾ ਹੈਂਡਵਰਕ, ਬਾਟਮ ਤੇ ਕੰਮ। ਸੇਮ ਵੀਡੀਓ ਵਾਲਾ ਪੀਸ ਆਪਾਂ ਰੈਡੀ ਕਰਵਾਇਆ। ਪਿਓਰ ਕਰੇਪ ਦੀ ਸਲਵਾਰ, ਬੁਟੀਕ ਪੀਸ। ਔਰ ਚੈੱਕ ਕਰੋ ਦੁਪੱਟਾ। ਦੁਪੱਟੇ ਤੇ ਆਪਾਂ ਵਰਕ ਕਰਵਾਇਆ। ਉਹਦਾ ਦੁਪੱਟਾ ਫਿਰ ਵੀ ਸਿੰਪਲ ਹੈ, ਆਪਾਂ ਦੁਪੱਟੇ ਤੇ ਵਰਕ ਕਰਵਾਇਆ। ਦੁਪੱਟੇ ਤੇ ਹਲਕਾ ਹਲਕਾ ਬੂਟੀ ਵਰਕ ਕਰਵਾਇਆ। ਬੜਾ ਸੋਹਣਾ ਪੀਸ ਹੈ। ਮੋਰ ਪੰਖੀ ਦਾ ਕਲਰ, ਕਲਰ ਵੀ ਬੜਾ ਪਿਆਰਾ। ਰੇਟ ਜਿਹੜਾ ਇਸ ਦਾ ਆਊਗਾ ਜੀ ਪਚੱਤਰ ਸੌ ਰੁਪਏ।
ਚੱਲ ਮੈਂ ਕੱਟ ਦਾਂਗਾ।
ਆਹ ਵਾਲੇ ਆਰਟੀਕਲ ਤਾਂ ਪ੍ਰੀ ਬੁਕਿੰਗ ਤੇ ਰਹਿੰਦੇ ਨੇ ਜੀ ਹਮੇਸ਼ਾ। ਆ ਚੈੱਕ ਕਰੋ, ਇਹ ਡਿਜ਼ਾਈਨ ਮੇਰਾ ਰੀਸਟਾਕ ਹੋਇਆ। ਕਲਰ ਬਣ ਕੇ ਆਏ ਆ ਪਿੰਕ ਗਾਜ਼ਰੀ, ਇੱਕ ਆਏਗਾ ਇਸ ਵਿੱਚ ਲਵੈਂਡਰ ਸ਼ੇਡ, ਇੱਕ ਆਏਗਾ ਇਸ ਦੇ ਵਿੱਚ ਰੋਸ ਗੋਲਡ ਕਲਰ ਵੀ ਕਹਿੰਦੇ ਆ ਜਿਹਨੂੰ ਜਿਹਨੂੰ ਬਰਾਊਨਿਸ਼ ਕਲਰ ਵੀ ਕਹਿੰਦਾ ਹੁੰਦਾ ਮੈਂ। ਸੋ ਸੂਟ ਇੰਨਾ ਸ਼ਾਨਦਾਰ ਹੈ ਜੀ। ਕਸਟਮਰ ਆਇਆ ਸੀ ਸਾਡੇ ਤੋਂ, ਸੱਚਾਈ ਦੱਸ ਰਿਹਾ ਤੁਹਾਨੂੰ, ਸ਼ਾਇਦ ਵੀਡੀਓ ਦੇਖ ਰਹੇ ਹੋਣ, ਮੁਕਤਸਰ ਤੋਂ ਕਸਟਮਰ ਆਇਆ ਸੀਗਾ ਔਰ ਉਹਨਾਂ ਨੇ ਸਾਡੀ ਵੀਡੀਓ ਦੇਖੀ ਹੋਈ ਸੀ bridal suit ਦੀ ਤੇ ਇੱਕ Anarkali ਦੀ। ਕਹਿੰਦੇ ਭਾਜੀ ਅਸੀਂ ਦੋ ਇਹ ਦੋ ਪੀਸ ਲੈਣ ਆਏ ਸੀਗੇ, ਤਾਂ ਉਹਨਾਂ ਨੇ ਸੂਟ ਪਤਾ ਉੱਨੀ ਸੂਟ ਲੈ ਗਏ ਉਹ ਵੈਰਾਈਟੀ ਦੇਖ ਦੇਖ ਕੇ। ਇੱਕ ਬਸ ਅਸੀਂ ਐਫਰਟ ਕਰਿਆ, ਉਹਨਾਂ ਨੂੰ ਵੈਰਾਈਟੀ ਦਿਖਾਈ ਪ੍ਰੋਪਰ। ਅਸੀਂ ਕਿਹਾ ਤੁਸੀਂ ਇੰਨੀ ਦੂਰੋਂ ਆਏ ਹੋ, ਸਾਡਾ ਫਰਜ਼ ਬਣਦਾ ਵੈਰਾਈਟੀ ਦਿਖਾਉਣ ਦਾ, ਤੁਸੀਂ ਵੈਰਾਈਟੀ ਦੇਖੋ। ਵੈਰਾਈਟੀ ਦੇਖਦੇ ਦੇਖਦੇ ਉੱਨੀ ਸੂਟ ਲੈ ਗਏ, ਉਹਨਾਂ ਨੂੰ ਸੂਟ ਇੰਨੇ ਪਸੰਦ ਆਏ ਸੀਗੇ। ਸੋ ਇਸ ਟਾਈਮ ਤੁਹਾਡੇ ਪਿਆਰ ਕਰਕੇ ਆਪਣੇ ਕੋਲ ਵੈਰਾਈਟੀ ਵੀ ਪੂਰੀ ਆ ਰਹੀ ਹੈ ਔਰ ਤੁਹਾਡਾ ਪਿਆਰ ਵੀ ਪੂਰਾ ਮਿਲ ਰਿਹਾ। ਜਿੰਨਾ ਤੁਹਾਡਾ ਪਿਆਰ ਮਿਲ ਰਿਹਾ, ਉਸ ਤੋਂ ਵੱਧ ਮੈਂ ਕੋਸ਼ਿਸ਼ ਕਰ ਰਿਹਾ ਕਿ ਮੈਂ ਇੱਕ ਤੋਂ ਇੱਕ ਤੁਹਾਡੇ ਵਾਸਤੇ ਜ਼ਬਰਦਸਤ ਆਰਟੀਕਲ ਲੈ ਕੇ ਆਵਾਂ। ਆਹ ਚੈੱਕ ਕਰੋ ਇਸ ਦਾ ਦੁਪੱਟਾ। ਜਿਹੜਾ ਇਹਦਾ ਰੇਟ ਰਹੂਗਾ ਜੀ, ਉਹ ਰਹੇਗਾ ਬਾਰਾਂ ਹਜ਼ਾਰ ਅੱਠ ਸੌ ਰੁਪਏ। ਬਾਰਾਂ ਹਜ਼ਾਰ ਅੱਠ ਸੌ ਰੁਪਏ। ਦੁਪੱਟਾ ਬੜਾ ਸ਼ਾਨਦਾਰ, ਲਾਜਵਾਬ ਦੁਪੱਟੇ ਵਾਲਾ ਲਾਜਵਾਬ ਸੂਟ ਹੈ ਜੀ। ਕਲਰ ਤਿੰਨ ਨੇ, ਤਿੰਨੇ ਰੰਗ ਸੋਹਣੇ ਨੇ, ਕੋਈ ਵੀ ਰੰਗ ਤੁਸੀਂ ਬਾਏ ਕਰ ਲਓ। ਆਹ ਚੈੱਕ ਕਰੋ, ਸੋ ਇਹ ਤੁਹਾਡਾ ਪਿਆਰ ਹੈ, ਤੁਹਾਡੇ ਪਿਆਰ ਕਰਕੇ ਹੀ ਇੰਨੀ ਕੁਆਂਟੀਟੀ ਆ ਰਹੀ ਹੈ, ਇੰਨੀ ਕੁਆਂਟੀਟੀ 'ਚ ਲੈ ਕੇ ਆ ਰਹੇ ਹਾਂ ਆਪਾਂ ਵੀ। ਆ ਚੈੱਕ ਕਰੋ। ਸੋ ਮੇਰੀ ਤਾਂ ਦਿਨ ਬਰ ਦਿਨ ਕੋਸ਼ਿਸ਼ ਵਧੀ ਜਾ ਰਹੀ ਹੈ, ਆਪਣਾ ਸੋਚ ਰਿਹਾ ਕਿ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਈਏ ਤਾਂ ਕਿ ਕਸਟਮਰ ਦੂਰੋਂ ਦੂਰੋਂ ਆਵੇ। ਇਹੋ ਜਿਹੇ ਆਰਟੀਕਲ ਜਦੋਂ ਕਸਟਮਰ ਅੱਗੇ ਓਪਨ ਹੁੰਦੇ ਨੇ ਨਾ, ਖੁੱਲਦੇ ਨੇ ਪੀਸ ਇਹ, ਤਾਂ ਕਸਟਮਰ ਸਾਨੂੰ ਬੋਲਣ ਦਾ ਵੀ ਮੌਕਾ ਨਹੀਂ ਦਿੰਦਾ। ਕਸਟਮਰ ਬਸ ਇੱਕੋ ਹੀ ਗੱਲ ਕਹਿੰਦਾ, "ਭਾਜੀ, ਸੂਟ ਪੈਕ ਕਰ ਦਿਓ।" ਪੋਟਲੀ ਨਾਲ ਆਹ ਵਾਲਾ ਡਿਜ਼ਾਈਨ ਮੇਰੇ ਸਟੋਰ ਦਾ ਸੁਪਰ ਹਿੱਟ ਡਿਜ਼ਾਈਨ ਹੈ ਜੀ, ਸਭ ਤੋਂ ਸੋਹਣਾ ਆਰਟੀਕਲ ਹੈ। ਪਿਓਰ ਕਰੇਪ ਦੀ ਸਲਵਾਰ ਆ ਰਹੀ ਹੈ, ਸਾਰਾ ਹੈਂਡ ਵਰਕ ਹੈ। ਸੂਟ ਦੀ ਬਿਊਟੀ ਚੈੱਕ ਕਰੋ, ਕਿੰਨਾ ਸ਼ਾਨਦਾਰ ਪੀਸ ਹੈ। ਸਾਰਾ ਫਰੰਟ ਹੈਵੀ ਜਰਾਬ ਸਿਲਕ ਫੈਬਰਿਕ ਆ ਰਿਹਾ ਸ਼ਰਟ ਦਾ, ਬਾਜੂ ਤੇ ਪ੍ਰੋਪਰ ਕੰਮ ਆ ਰਿਹਾ, ਹਲਕਾ ਜਿਹਾ ਬੈਕ ਤੇ ਵੀ ਡਿਜ਼ਾਈਨ ਦਿੱਤਾ, ਫਲਾਵਰ ਦਿੱਤਾ ਬੜਾ ਸੋਹਣਾ। ਆ ਦੇਖੋ ਰੋਮੀ, ਦਿਖਾਈ ਮਾੜਾ ਕਲੋਜ਼ ਅਪ ਤੋਂ, ਬਹੁਤ ਸੋਹਣਾ ਪੀਸ ਹੈ। ਪ੍ਰੋਪਰ ਬਾਟਮ ਦੇ ਕੰਮ, ਮਜ਼ੰਟਾ ਕਲਰ ਹੈ, ਇਹ ਕਲਰ ਬੜਾ ਪਿਆਰਾ। ਆ ਦੇਖੋ, ਬਾਟਮ ਆ ਰਹੀ ਹੈ ਪਿਓਰ ਕਰੇਪ ਦੀ, ਸਾਰਾ ਹੈਂਡਵਰਕ, ਔਰ ਨਾਲ ਮਿਲੂਗੀ ਤੁਹਾਨੂੰ ਪੋਟਲੀ। ਚਾਹੇ ਤੁਸੀਂ ਪਾਓ ਇਹਦੇ ਵਿੱਚ ਡਾਲਰ, ਚਾਹੇ ਪਾਓ ਪੈਸੇ, ਚਾਹੇ ਪਾਓ ਤੁਸੀਂ ਫੋਨ। ਆ ਚੈੱਕ ਕਰੋ ਇਸ ਦਾ ਦੁਪੱਟਾ। ਦੁਪੱਟਾ ਪੂਰਾ ਫੋਰ ਸਾਈਡ ਪਲੱਸ ਕਾਰਨਰ, ਬੜੇ ਸ਼ਾਨਦਾਰ ਪੀਸ ਬਣੇ ਹੋਏ ਨੇ। ਅਲਟੀ ਅਲਟੀਮੇਟ ਪੀਸ ਲੈ ਕੇ ਆਇਆ, ਮਤਲਬ ਕਿ ਅਲਟੀਮੇਟ ਪੀਸ, ਬੁਟੀਕ ਪੀਸ, ਸਭ ਤੋਂ ਸੋਹਣਾ ਪੀਸ। ਪਿਓਰ ਖੀਮ ਖਾਬ ਦਾ ਮੈਂ ਆਰਟੀਕਲ ਲੈ ਕੇ ਆਇਆ ਇੱਕ। ਪਰ ਇੱਕ ਚੀਜ਼ ਹੈ ਵੀ ਜਿੰਨੇ ਵੀ ਆਰਟੀਕਲ ਆਉਂਦੇ ਨੇ ਨਾ, ਮੈਂ ਤੁਹਾਡੇ ਨਾਲ ਦੇਖਦਾ। ਨਹੀਂ ਤਾਂ ਮੈਨੂੰ ਪਹਿਲਾਂ ਆਰਟੀਕਲ ਮੈਂ ਦੇਖਦਾ ਨਹੀਂ ਸੀ, ਜਦੋਂ ਦਾ ਮੈਂ ਰੀਲਸ ਨਹੀਂ ਬਣਾਉਂਦਾ ਸੀ। ਜਦੋਂ ਦਾ ਮੈਂ ਰੀਲਾਂ ਬਣਾਉਣ ਲੱਗਿਆ ਨਾ, ਉਦੋਂ ਮੈਂ ਆਰਟੀਕਲ ਦੇਖਦਾ ਹੁੰਦਾ। ਸੋ ਵੀ ਆਰਟੀਕਲ ਕੀ ਬਣ ਕੇ ਆਇਆ, ਹਰ ਇੱਕ ਆਰਟੀਕਲ ਦੀ ਨਿਗਾਹ ਰਹਿੰਦੀ ਹੈ, ਕਿਉਂਕਿ ਨਾਲ ਦੀ ਨਾਲ ਮੈਂ ਤੁਹਾਡੇ ਅੱਗੇ ਸ਼ੋਅ ਕਰਦਾ ਜਿਹੜੀ ਵੀ ਚੀਜ਼ ਆ ਜਾਂਦੀ ਹੈ। ਇਹ ਚੀਜ਼ ਤੁਹਾਡੇ ਸਾਹਮਣੇ ਦੇਖੂੰਗਾ ਮੈਂ, ਪਰ ਚੀਜ਼ ਇੰਨੀ ਪਿਆਰੀ ਹੈ ਕਿ ਸੂਟ ਕੁਛ ਅਲੱਗ ਜਿਹਾ ਬਣਾ ਹੋਇਆ ਹੈ। ਪਹਿਲਾਂ ਚੈੱਕ ਕਰੋ ਜੀ ਆਰਟੀਕਲ, ਸ਼ਰਟ ਦੇਖੋ, ਕਿਮਖਾਬ ਦੀ ਸ਼ਰਟ ਹੈ, ਸਾਰਾ ਹੈਂਡਵਰਕ ਹੈ, ਟੋਟਲੀ ਬੁਟੀਕ ਪੀਸ ਬਣਾ ਹੋਇਆ। ਪਿਓਰ ਬਨਾਰਸੀ ਖੱਡੀ ਦੀ ਸਲਵਾਰ ਆ ਰਹੀ ਹੈ ਇਹਦੀ। ਜਿਹੜੀ ਸਲਵਾਰ ਆਊਗੀ, ਪਿਓਰ ਬਨਾਰਸੀ ਖੱਡੀ ਦੀ ਸਲਵਾਰ ਹੈ ਕੰਬੀਨੇਸ਼ਨ ਦੇ ਵਿੱਚ। ਔਰ ਚੈੱਕ ਕਰੋ, ਜਾਣੀ ਕਿ ਥ੍ਰੀ ਡੀ ਪੀਸ ਦਾ ਬਣਿਆ ਹੋਇਆ, ਯੂਨੀਕ ਜਿਹਾ ਪੀਸ ਹੈ। ਸੋ ਚੈੱਕ ਕਰੋ ਇਸ ਦਾ ਦੁਪੱਟਾ। ਬਾਟਮ ਦਿਖਾ ਦੇ ਰਹਾ, ਬਾਟਮ ਤੇ ਸਾਰਾ ਹੈਂਡਵਰਕ ਹੈ, ਪਿਓਰ ਬਨਾਰਸੀ ਖੱਡੀ ਸਲਵਾਰ। ਓਏ ਹੋਏ ਹੋਏ ਹੋਏ, ਮੈਂ ਕਹਿ ਰਿਹਾ, ਮੈਂ ਥੋੜੇ ਨਾਲ ਦੇਖਦਾ, ਮੈਨੂੰ ਸਰਪ੍ਰਾਈਜ਼ ਮਿਲਦੇ ਆ। ਖੁ- ਫੜੀ ਦੁਪੱਟਾ, ਦੁਪੱਟਾ ਚੈੱਕ ਕਰੋ। ਮੈਨੂੰ ਐ ਸੀ ਕਿ ਲੈਸ ਵਰਕ ਹੋਊਗਾ, ਦੁਪੱਟੇ ਦੀ ਡਿਜ਼ਾਈਨਿੰਗ ਦੇਖੋ, ਵਾਹ, ਕਿਆ ਪੀਸ ਬਣਾ ਹੋਇਆ, ਕਿਆ ਪੀਸ ਬਣਾ ਹੋਇਆ। ਆ ਚੈੱਕ ਕਰੋ ਜੀ ਇਸ ਦਾ ਆਹ ਵਾਲਾ ਸ਼ੇਡ, ਬਾਟਮ ਸੇਮ ਕਲਰ 'ਚ ਹੀ ਆ ਰਹੀ ਹੈ ਦੋਨਾਂ ਦੀ। ਜਿਹੜਾ ਇਸ ਦਾ ਪੈਚ ਦਾ ਕਲਰ ਆ, ਉਹ ਚੇਂਜ ਹੋ ਜਾਏਗਾ। ਬਾਟਮ ਤੇ ਸਾਰਾ ਹੈਂਡ ਵਰਕ ਆ। ਰੋਮੀ, ਬਾਟਮ ਦਿਖਾ ਦੇ ਮਾੜੀ ਜਿਹੀ ਯਾਰ, ਬਾਟਮ ਦਿਖਾ ਦੇ। ਬਾਟਮ ਤੇ ਸਾਰਾ ਹੈਂਡ ਵਰਕ। ਆ ਚੈੱਕ ਕਰੋ ਦੁਪੱਟਾ ਇਸ ਦਾ। ਪੀਸ ਕਿਵੇਂ ਲੱਗਾ ਜਰੂਰ ਦੱਸਿਓ, ਮੈਨੂੰ ਬਹੁਤ ਸੋਹਣਾ ਲੱਗਿਆ ਸੂਟ। ਆ ਦੇਖੀ,
ਛੱਬੀ ਬਲਦੇ।
ਰੇਟ ਆ ਰਿਹਾ ਇਸ ਦਾ ਬਾਰਾਂ ਹਜ਼ਾਰ ਅੱਠ ਸੌ। ਲੋ ਜੀ, ਕਹਿੰਦੇ क्यों पड़े हो चक्कर में, कोई नहीं है टक्कर में। ਆ ਚੈੱਕ ਕਰੋ, ਨਵਾਂ ਡਿਜ਼ਾਈਨ ਲੈ ਕੇ ਆਇਆ ਪਿਓਰ ਗਾਵੜ ਐਂਡ ਸਿਲਕ ਦਾ। ਇੰਨਾ ਸ਼ਾਨਦਾਰ ਪੀਸ ਬਣਿਆ ਹੋਇਆ ਨਾ ਇਹ, ਇੰਨਾ ਸ਼ਾਨਦਾਰ ਪੀਸ। ਸੋ ਰੋਮੀ, ਤੇਰਾ ਡਾਇਲੋਗ ਹੈ।
ਲੋ ਜੀ, ਪਿਓਰ ਗਾਬਾਡੇਨ ਸਿਲਕ ਦੇ ਵਿੱਚ ਆਰਟੀਕਲ ਲੈ ਕੇ ਆਇਆ। ਸਿਲਕ ਫੈਬਰਿਕ ਹੈ ਇਹ, ਮਤਲਬ ਕਿ ਨਵਾਂ ਹੈ, ਫੈਬਰਿਕ ਨਵਾਂ ਹੈ, ਸਿਲਕ ਫੈਬਰਿਕ ਹੈ ਔਰ ਬਿਲਕੁਲ ਲਾਈਟ weight, ਸੌ ਗ੍ਰਾਮ ਵੀ ਵਜ਼ਨ ਨਹੀਂ ਹੈਗਾ ਪਲੇਨ ਕੱਪੜੇ ਦਾ, ਇੰਨਾ ਲਾਈਟ weight stuff ਹੈ। ਔਰ ਪੀਸ ਰੈਡੀ ਕਰਵਾਇਆ ਗਾਜਰੀ ਸ਼ੇਡ ਦੇ ਵਿੱਚ, ਪੀਚ ਗਾਜਰੀ ਕਲਰ ਹੈ। ਘੇਰਾ ਆਊਗਾ ਵੀਹ ਤੋਂ ਇੱਕੀ ਇੰਚ ਘੇਰਾ ਹੋ ਸਕਦਾ। ਤਾਂ ਪ੍ਰੋਪਰ ਫਰੰਟ ਹੈਵੀ, ਪ੍ਰੋਪਰ ਬਾਜੂ ਤੇ ਹੈਵੀ ਕੰਮ, ਪ੍ਰੋਪਰ ਬਾਟਮ ਤੇ ਕੰਮ। ਸੋ ਡਿਜ਼ਾਈਨ ਲੈ ਕੇ ਆਇਆ, ਆਏ ਹਾਏ ਹਾਏ, ਕੀ ਬਾਤ ਹੈ! ਹਰ ਕੋਈ ਪੁੱਛੇਗਾ, ਹਰ ਕੋਈ, ਮੈਂ ਕਹਿੰਦਾ ਆਂਢੀ ਗੁਆਂਢੀ ਰਿਸ਼ਤੇਦਾਰ ਸਭ ਪੁੱਛਣਗੇ ਵੀ ਸੂਟ ਲਿਆ ਕਿੱਥੋਂ ਆ ਜੇ ਤੁਸੀਂ ਪਾ ਲਿਆ। ਆਹ ਚੈੱਕ ਕਰੋ ਜੀ, ਇਹਦੀ ਸ਼ਾਨ, ਸੂਟ ਦੀ ਸ਼ਾਨ। ਆਹ ਚੈੱਕ ਕਰੋ ਦੁਪੱਟਾ, ਪਿਓਰ ਕ੍ਰਸ਼ ਟਿਸ਼ੂ ਦਾ ਮਲਟੀ ਕਲਰ ਦਾ ਦੁਪੱਟਾ ਡਿਜੀਟਲ ਦੇ ਵਿੱਚ ਲੱਗਿਆ ਹੋਇਆ ਔਰ ਸਾਰਾ ਹੈਂਡਵਰਕ ਦਾ ਕੰਮ। ਤੁਸੀਂ ਆਹ ਚੈੱਕ ਕਰੋ, ਬਾਰਡਰ ਦਿਖਾ ਦੇ ਰੋਮੀ, ਫੋਰ ਸਾਈਡ ਬਾਰਡਰ ਚੈੱਕ ਕਰੋ, ਸਾਰਾ ਪੈਚ ਵਰਕ ਦਾ ਕੰਮ ਕਰਿਆ ਹੋਇਆ। ਅਲਟੀਮੇਟ ਪੀਸ ਆ ਜੀ, ਅਲਟੀਮੇਟ। ਤੁਹਾਨੂੰ ਵੀ ਸ਼ੌਂਕ ਹੈ ਨਾ ਬੁਟੀਕਾਂ ਵਾਲੇ ਸੂਟ ਪਾਉਣ ਦਾ, ਤਾਂ ਆਹ ਡਿਜ਼ਾਈਨ ਰੈਡੀ ਕਰਵਾਇਆ ਤੁਹਾਡੇ ਵਾਸਤੇ, ਬੁਟੀਕ ਪੀਸ। ਪਹਿਲਾਂ ਤੁਸੀਂ ਚੈੱਕ ਕਰੋ ਵੀਡੀਓ। ਕਿੱਥੇ ਘੁੰਮ ਰਹੇ ਹੋ ਤੁਸੀਂ? Amritsariya mal jain ਦੇ ਸਟੋਰ ਤੇ ਆ ਜਾਓ ਜੇ ਤੁਸੀਂ ਵੈਡਿੰਗ ਦੀ ਸ਼ਾਪਿੰਗ ਕਰਨੀ ਹੈ। ਇੱਕ ਤੋਂ ਇੱਕ ਲਾਜਵਾਬ ਆਰਟੀਕਲ ਦਵਾਂਗੇ। ਆ ਚੈੱਕ ਕਰੋ ਜੀ, ਆ ਆ ਰਿਹਾ ਪਿਓਰ ਸ਼ਿਮਰ ਦੇ ਵਿੱਚ ਆਰਟੀਕਲ, ਮਤਲਬ ਕਿ ਜਰਾਰ ਸ਼ਿਮਰ ਫੈਬਰਿਕ ਜਿਹੜਾ ਇਸ ਵਾਰੀ ਲਾਂਚ ਹੋਇਆ। ਸ਼ਰਟ ਤੇ ਸਾਰਾ ਹੈਂਡ ਐਮਬ੍ਰੋਇਡਰੀ। ਆ ਦੇਖੋ ਮੋਰ ਕਿੰਨੇ ਸੋਹਣੇ ਬਣਾਏ ਆ, ਬਸ ਇੱਕ ਜਾਨ ਪਾਣੀ ਉਹ ਰਹਿ ਗਈ, ਤਾਂ ਕਮੀ ਤਾਂ ਕੋਈ ਨਹੀਂ ਛੱਡੀ। ਸਾਰਾ ਘੇਰੇ ਤੇ ਕਟ ਵਰਕ, ਪ੍ਰੋਪਰ ਬਾਜੂ ਤੇ ਕੰਮ, ਪ੍ਰੋਪਰ ਬਾਟਮ ਤੇ ਸਾਰਾ handwork, ultimate piece. Colour ਸਭ ਨੂੰ ਪਤਾ ਹੈ ਕਲਰ ਦਾ ਕਿੰਨਾ fashion ਹੈ ਇਸ ਟਾਈਮ। ਰਸਟ ਕਲਰ ਪੂਰਾ ਟ੍ਰੈਂਡਿੰਗ ਸ਼ੇਡ, ਰਸਟ ਕਲਰ ਦਾ ਸੂਟ ਕੋਈ ਨਾ ਬਣਾਵੇ ਐਦਾਂ ਹੋ ਨਹੀਂ ਸਕਦਾ। ਸੋ ਦੁਪੱਟਾ ਪੂਰਾ ਫੋਰ ਸਾਈਡ। ਇਸ ਦਾ ਜਿਹੜਾ ਪ੍ਰਾਈਸ ਹੈ, ਮੈਂ ਪ੍ਰਾਈਸ ਦੱਸ ਦਿੰਦਾ ਕੀ ਆ ਰਿਹਾ।
ਨੌਂ ਹਜ਼ਾਰ ਰੁਪਏ।
ਨੌਂ ਹਜ਼ਾਰ ਰੁਪਏ ਦਾ ਰੇਟ ਆ ਰਿਹਾ। ਰੇਟ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ, ਜਲਦੀ ਜਲਦੀ ਬਾਏ ਕਰ ਲਓ। ਮੈਂ ਇੱਕ ਗੱਲ ਜ਼ਰੂਰ ਕਹਿਣਾ ਵੀ ਜਿਹੜੇ ਮੈਂ ਆਰਟੀਕਲ ਤੁਹਾਨੂੰ ਦਿਖਾਊਂਗਾ, ਜਿਹੜੇ ਦਊਂਗਾ, ਇਹ ਗੱਲ ਤਾਂ ਮੈਂ ਪੂਰੀ ਦਾਅਵੇ ਨਾਲ ਕਹਿ ਸਕਦਾ ਕਿ ਤੁਹਾਨੂੰ ਪੂਰੇ Samana 'ਚ ਨਹੀਂ ਕਿਤੋਂ ਮਿਲਣੇ। ਜੇ ਮਿਲਣਗੇ ਤਾਂ ਬਾਅਦ 'ਚ ਕਾਪੀ ਹੋਣਗੇ, ਤਾਂ ਸੇਮ ਪੀਸ ਓਰੀਜਨਲ ਨਹੀਂ ਮਿਲਣੇ, ਇਹ ਗੱਲ ਦੀ ਮੇਰੀ ਗਾਰੰਟੀ ਹੈ। ਸੋ ਚੈੱਕ ਕਰੋ, ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ। ਅਗਰ ਤੁਸੀਂ ਆਪਣੀ ਵੈਡਿੰਗ ਦੀ ਸ਼ਾਪਿੰਗ ਕਰਨੀ ਹੈ ਨਾ, ਸਭ ਤੋਂ ਸੋਹਣੇ ਪੰਜਾਬ ਦੇ ਟ੍ਰੈਂਡਿੰਗ ਆਰਟੀਕਲ ਲੈਣੇ ਨੇ, ਟੌਪ ਕਲਾਸ ਆਰਟੀਕਲ ਜਿਹਨੂੰ ਕਹਿ ਸਕਦੇ ਆ, ਹਾਈ ਲਗਜ਼ਰੀ ਸੂਟ, ਤਾਂ ਉਹ ਮੇਰੇ ਕੋਲ ਇੱਕ ਤੋਂ ਇੱਕ ਮਿਲਣਗੇ। ਆ ਚੈੱਕ ਕਰੋ, ਅੱਜ ਦਾ ਡਿਜ਼ਾਈਨ ਚੈੱਕ ਕਰ ਲਓ ਜੀ। ਮੈਂ ਕਹਿੰਦਾ ਸੂਟ ਨਹੀਂ, ਇਹ ਬਸ ਇੱਕ ਧਮਾਕਾ ਹੀ ਲੈ ਕੇ ਆਇਆ, ਅਲਟੀਮੇਟ ਪੀਸ ਲੈ ਕੇ ਆਇਆ।
ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਬਿਲਕੁਲ ਨਵਾਂ ਕਲਰ, ਬਿਲਕੁਲ ਨਵਾਂ ਡਿਜ਼ਾਈਨ, ਉਹ ਜ਼ਬਰਦਸਤ ਪੀਸ ਬਣ ਕੇ ਆਇਆ। ਮੈਂ ਕਹਿੰਦਾ ਅੱਖਾਂ ਖੜ ਗਈਆਂ ਮੇਰੀਆਂ ਸੂਟ ਦੇਖ ਕੇ, ਸੱਚੀ ਗੱਲ ਕਹਿ ਰਿਹਾ। ਸਾਰਾ ਸਾਰਾ ਹੈਂਡ ਵਰਕ ਟੋਟਲੀ। ਔਰ ਪੀਸ ਦੇਖੋ, ਲਾਈਨਿੰਗ ਦਾ ਕੱਪੜਾ ਨਾਲ ਆਣਾ, ਪਿਓਰ ਕਰੇਪ ਦੀ ਬਾਟਮ ਤੇ ਪਿਓਰ ਕਰੇਪ ਦੀ ਲਾਈਨਿੰਗ ਨਾਲ ਹੈ। ਫੁੱਲ ਹੈਵੀ ਸਲੀਵਸ ਤੇ ਕੰਮ ਆ ਰਿਹਾ। ਆ ਦੁਪੱਟਾ ਚੈੱਕ ਕਰੋ, ਪੂਰਾ ਫੋਰ ਸਾਈਡ ਵਿਦ ਕਾਰਨਰ, ਦੁਪੱਟਾ ਵੀ ਬੜਾ ਸ਼ਾਨਦਾਰ। ਓਏ ਹੋਏ ਹੋਏ, ਜ਼ਬਰਦਸਤ ਪੀਸ ਆਈ, ਜ਼ਬਰਦਸਤ। ਮੈਂ ਇਹ ਸੂਟ ਅੱਗੇ ਜਿੰਨਾ ਮਰਜ਼ੀ ਬੋਲੀ ਜਾਵਾਂ, ਪਰ ਇਹ ਸੂਟ ਮੇਰੇ ਬੋਲਣ ਨਾਲੋਂ ਜ਼ਿਆਦਾ ਸੋਹਣਾ ਹੈ। ਸੱਚੀ ਗੱਲ ਕਹਿ ਰਿਹਾ, ਬੜਾ ਸੋਹਣਾ ਪੀਸ ਹੈ। ਸੋ ਜਲਦੀ ਜਲਦੀ ਬਾਏ ਕਰ ਲਓ ਜਿਨ੍ਹਾਂ ਨੂੰ ਇਹ ਆਰਟੀਕਲ ਚਾਹੀਦਾ। ਸਪੈਸ਼ਲ ਮਹਿਰੂਨ ਚੈਰੀ ਕਲਰ ਦੇ ਵਿੱਚ ਮੈਂ ਆਊਟਫਿਟ ਲੈ ਕੇ ਆਇਆ ਤੁਹਾਡੇ ਵਾਸਤੇ। ਬੜਾ ਸੋਹਣਾ ਗਰਾਰਾ ਸੂਟ ਬਣ ਕੇ ਆਇਆ ਇਹ, ਸਪੈਸ਼ਲ ਫੋਰ ਆਨੰਦ ਕਾਰਜ ਲਈ, ਸਪੈਸ਼ਲ ਫੋਰ ਬ੍ਰਾਈਡਲ। ਪਹਿਲਾਂ ਤੁਸੀਂ ਗਰਾਰਾ ਚੈੱਕ ਕਰਿਓ, ਫੁੱਲ ਫਲੇਅਰ ਦੇ ਵਿੱਚ ਗਰਾਰਾ, ਫੁੱਲ ਫਲੇਅਰ ਦੇ ਵਿੱਚ ਗਰਾਰਾ ਔਰ ਪੂਰਾ ਹੈਵੀ ਗਰਾਰਾ ਬਣਿਆ ਹੋਇਆ। ਤੁਸੀਂ ਕਨਸੈਪਟ ਚੈੱਕ ਕਰੋ, ਬੜਾ ਸ਼ਾਨਦਾਰ ਕਨਸੈਪਟ ਹੈ। ਆ ਆ ਰਿਹਾ ਗਰਾਰਾ, ਗਰਾਰਾ ਬੜਾ ਪਿਆਰਾ ਬਣਾ ਹੋਇਆ, ਸਾਰਾ ਸਾਰਾ ਦਬਕੇ ਦਾ ਕੰਮ, ਟੋਟਲੀ ਹੈਂਡਵਰਕ। ਔਰ ਚੈੱਕ ਕਰੋ ਇਹਦੀ ਸ਼ਰਟ, ਆ ਆ ਰਹੀ ਹੈ ਇਹਦੀ ਸ਼ਰਟ, ਸ਼ੋਰਟ ਸ਼ਰਟ ਆਏਗੀ, ਫਰੰਟ ਔਰ ਬੈਕ ਤੇ ਕਢਾਈ ਆਊਗੀ ਸ਼ਰਟ ਦੇ। ਆ ਲਓ, ਔਰਗੈਂਜ਼ਾ ਦੇ ਵਿੱਚ ਇਸ ਦੀ ਸ਼ਰਟ ਆ ਰਹੀ ਆ। ਆ ਰਿਹਾ ਇਸ ਦਾ ਫਰੰਟ ਤੇ ਕੰਮ, ਟੋਟਲੀ ਹੈਂਡਵਰਕ, ਪ੍ਰੋਪਰ ਬਾਜੂ ਤੇ ਕੰਮ ਆ ਰਿਹਾ। ਔਰ ਆ ਚੈੱਕ ਕਰੋ ਇਹਦੀ ਬੈਕ, ਸਪੈਸ਼ਲ ਆਨੰਦ ਕਾਰਜ ਲਈ ਬੜਾ ਸੋਹਣਾ ਆਊਟਫਿਟ ਹੈ, ਗਰਾਰਾ ਸੂਟ ਹੈ ਬੜਾ ਪਿਆਰਾ। ਆ ਚੈੱਕ ਕਰੋ ਇਹਦੀ ਬੈਕ ਐਮਬ੍ਰੋਇਡਰੀ, ਸਾਰਾ ਹੈਂਡਵਰਕ ਆ ਰਿਹਾ, ਬਿਊਟੀਫੁਲ ਸਾਰਾ ਵਰਕ ਕਰਿਆ ਦਬਕੇ ਦਾ। ਔਰ ਕਲਰ ਬਹੁਤ ਸੋਹਣਾ, ਚੈਰੀ ਜਿਹਾ ਸ਼ੇਡ ਹੈ। ਔਰ ਚੈੱਕ ਕਰੋ ਇਸ ਦਾ ਦੁਪੱਟਾ, ਦੁਪੱਟਾ ਬੜਾ ਪਿਆਰਾ, ਫੋਰ ਸਾਈਡ ਪੂਰਾ ਹੈਵੀ ਦੁਪੱਟਾ। ਤੇ ਪੱਲੇ ਦੇਖੋ ਕਿੰਨੇ ਪਿਆਰੇ ਬਣਾਏ ਹੋਏ ਆ, ਪੱਲੇ ਤੇ ਸਾਰਾ ਹੈਂਡਵਰਕ ਦਾ ਕੰਮ ਕਰਿਆ ਹੋਇਆ। ਦੁਪੱਟਾ ਵੀ ਲਾਜਵਾਬ ਬਣਾਇਆ, ਪੂਰਾ ਹੈਵੀ ਦੁਪੱਟਾ। ਸੋ ਆਨੰਦ ਕਾਰਜ ਦੇ ਲਈ ਸਭ ਤੋਂ ਹੈਵੀ ਕਨਸੈਪਟ ਹੈ ਇਹ ਗਰਾਰਾ ਸੂਟ, ਬੜਾ ਸੋਹਣਾ ਕਨਸੈਪਟ ਹੈ ਜਿਨ੍ਹਾਂ ਨੇ ਕੁਝ ਅਲੱਗ ਪਾਣਾ। ਸੋ ਇਹ ਤੁਸੀਂ ਬਰਾ- ਮਤਲਬ ਕਿ ਜ਼ਰੂਰੀ ਨਹੀਂ ਹੈ ਬ੍ਰਾਈਡਲ ਲਈ ਲੈਣਾ, ਚਾਹੇ ਤੁਸੀਂ ਵੈਡਿੰਗ ਦੇ ਲਈ ਲੈ ਸਕਦੇ ਹੋ, ਤੁਹਾਡੀ ਕਲਰ ਚੁਆਇਸ ਹੈਗੀ ਇਦਾਂ ਦੀ। ਤਾਂ ਇਸ ਦਾ ਜਿਹੜਾ ਪ੍ਰਾਈਸ ਆਊਗਾ ਉਹ ਤੁਹਾਨੂੰ ਮੈਂਸ਼ਨ ਹੋ ਜਾਏਗਾ, WhatsApp ਕਰ ਦਿਓ ਚਾਹੇ Insta ਕਰ ਦਿਓ ਜੀ। ਇੱਕ ਸਪੈਸ਼ਲ ਆਊਟਫਿਟ ਹੋਰ ਲੈ ਕੇ ਆਇਆ, wedding for special beautiful outfit ਹੈ ਇਹ, ਸਭ ਤੋਂ ਸੋਹਣਾ ਆਊਟਫਿਟ ਹੈ। ਸੋ ਲਹਿੰਗੇ ਨਾਲ ਕਨਸੈਪਟ ਲੈ ਕੇ ਆਇਆ ਜੀ, ਬੜਾ ਪਿਆਰਾ ਲਾਜਵਾਬ ਕਨਸੈਪਟ। ਸੋ ਤੁਹਾਨੂੰ ਲਹਿੰਗਾ ਦਿਖਾਣਾ, ਰਸਟ ਕਲਰ ਦਾ ਰੈਡੀ ਕਰਵਾਇਆ ਆਪਾਂ। ਲਹਿੰਗਾ ਚੈੱਕ ਕਰੋ, ਸਾਰਾ ਹੈਂਡਵਰਕ, ਟੋਟਲੀ ਹੈਵੀ ਪੀਸ ਬਣਾ ਹੋਇਆ, ਫੁੱਲ ਫਲੇਅਰ ਦੇ ਵਿੱਚ ਲਹਿੰਗਾ, ਫਰੰਟ ਔਰ ਬੈਕ ਦਾ ਲਹਿੰਗਾ ਬਣਾ ਹੋਇਆ। ਸੋ ਆਹ ਚੈੱਕ ਕਰੋ ਇਹਦੀ ਸ਼ਰਟ, ਆ ਰਹੀ ਹੈ ਇਹਦੀ ਸ਼ਰਟ, ਸ਼ਰਟ ਬਹੁਤ ਸੋਹਣੀ ਹੈ, ਸ਼ੋਰਟ ਸ਼ਰਟ ਨਾਲ ਲਹਿੰਗਾ ਅਲਟੀਮੇਟ ਪੀਸ ਹੈ। ਪ੍ਰੋਪਰ ਸਲੀਵਸ ਤੇ ਕੰਮ ਆਏਗਾ, ਨੈਕ ਆ ਗਿਆ, ਸ਼ੋਰਟ ਸ਼ਰਟ ਬਣੇਗੀ, ਪ੍ਰੋਪਰ ਸ਼ੋਰਟ ਸ਼ਰਟ ਨਾਲ ਲਹਿੰਗਾ ਬਹੁਤ ਸੋਹਣਾ ਬਣਿਆ ਹੋਇਆ, ਸਭ ਤੋਂ ਸੋਹਣਾ ਲੱਗਦਾ ਪੀਸ ਇਹ ਪਾਇਆ ਹੋਇਆ। ਆ ਇਸ ਦਾ ਬੈਕ ਤੇ ਆਊਗਾ, ਆ ਬੈਕ ਆਏਗੀ ਸ਼ਰਟ ਦੀ, ਆ ਸ਼ਰਟ ਦੀ ਬੈਕ ਆ ਜਾਏਗੀ ਤੇ ਆ ਪ੍ਰੋਪਰ ਬਾਜੂ ਤੇ ਕੰਮ ਆਏਗਾ। ਸੋ ਬੜਾ ਪਿਆਰਾ ਪੀਸ ਹੈ, ਸ਼ੋਰਟ ਸ਼ਰਟ ਨਾਲ ਲਹਿੰਗਾ ਬਹੁਤ ਸੋਹਣਾ ਲੈ ਕੇ ਆਇਆ, ਦੁਪੱਟਾ ਬੜਾ ਪਿਆਰਾ ਇਹਦਾ, ਪੂਰਾ ਜਾਲ ਦੁਪੱਟਾ, ਫੋਰ ਸਾਈਡ ਪਲੱਸ ਜਾਲ। ਬੜਾ ਸੋਹਣਾ ਪੀਸ ਹੈ। ਜਿਨ੍ਹਾਂ ਨੂੰ ਚਾਹੀਦਾ ਹੈ ਇਹ ਵਾਲਾ ਆਊਟਫਿਟ ਸਪੈਸ਼ਲ ਫॉर ਵੈਡਿੰਗ ਦੇ ਲਈ, ਤਾਂ ਸਭ ਤੋਂ ਸੋਹਣਾ ਆਊਟਫਿਟ ਲੈ ਕੇ ਆਇਆ। ਸੋ ਬੁਕਿੰਗ ਜਲਦੀ ਜਲਦੀ ਕਰਾ ਲਓ। ਪ੍ਰਾਈਸਿਸ ਦਾ ਮੈਂਸ਼ਨ ਹੋ ਜਾਏਗਾ, WhatsApp ਕਰ ਦਿਓ, ਇੰਸਟਾ ਕਰ ਦਿਓ। ਲੋ ਜੀ, ਮਜੰਟਾ ਕਲਰ ਦੇ ਵਿੱਚ ਅਨਾਰਕਲੀ ਵਿਦ ਲਹਿੰਗਾ ਲੈ ਕੇ ਆਇਆ ਰੀਜ਼ਨੇਬਲ ਪ੍ਰਾਈਸ ਵਿੱਚ। ਬਿਲਕੁਲ ਘੱਟ ਪ੍ਰਾਈਸ ਵਿੱਚ ਆਪਾਂ ਇਹ ਆਈਟਮ ਰੈਡੀ ਕਰਵਾਈ ਹੈ। ਆਪਣੇ ਕੋਲ ਇਹਦੇ ਵਿੱਚ ਪਹਿਲਾਂ ਆਇਆ ਸੀਗਾ ਗਲਾਸ ਸ਼ਿਮਰ ਔਰਗੈਂਜ਼ਾ ਤੇ ਔਰੇਂਜ ਰਸਟ ਜਿਹਾ ਕਲਰ ਸੀਗਾ। ਉਹ ਵੀਡੀਓ ਪਾਣ ਸਾਰ ਤੁਹਾਡੇ ਨਾਲ ਪਿਆਰ ਮਿਲਿਆ, ਪੀਸ ਇੱਕ ਆਇਆ ਸੀ, ਨਾਲ ਦੀ ਨਾਲ ਸੋਲਡ ਆਊਟ ਹੋ ਗਿਆ। ਸੋ ਚੈੱਕ ਕਰੋ ਜੀ ਲਹਿੰਗਾ। ਲਹਿੰਗੇ ਤੇ ਮਤਲਬ ਕਿ ਸੀਨ ਲੱਗੇਗੀ ਸਾਈਡ ਤੇ। ਲਹਿੰਗਾ ਫੁੱਲ ਫਲੇਅਰ ਦੇ ਵਿੱਚ ਹੈ। ਇਹ ਤਾਂ ਛੱਡਿਆ ਹੋਇਆ ਕਿਉਂਕਿ ਜੇ ਆਪਾਂ ਇਹਦੇ ਕੇਨ ਲਵਾਣੀ ਤਾਂ ਕੇਨ ਲਵਾ ਸਕਦੇ ਹਾਂ। ਫੁੱਲ ਹੈਵੀ ਕੇਨ ਲੱਗ ਜਾਂਦੀ ਹੈ, ਫੁੱਲ ਹੈਵੀ ਫਲਫੀ ਫਲਫੀ ਲੱਗਦਾ। ਸੋ ਅਨਾਰਕਲੀ ਲਹਿੰਗਾ ਸਪੈਸ਼ਲ ਮਜੰਟਾ ਕਲਰ ਦੇ ਵਿੱਚ, ਸਪੈਸ਼ਲ ਫॉर ਵੈਡਿੰਗ ਦੇ ਲਈ। ਰੇਟ ਬਿਲਕੁਲ ਘੱਟ ਆਊਗਾ, ਉੱਨੀ ਹਜ਼ਾਰ ਪੰਜ ਸੌ ਇਸ ਦਾ ਪ੍ਰਾਈਸ ਆਊਗਾ। ਉੱਨੀ ਹਜ਼ਾਰ ਪੰਜ ਸੌ ਰੁਪਏ ਇਸ ਦਾ ਪ੍ਰਾਈਸ ਆਊਗਾ। ਅਨਾਰਕਲੀ ਨਾਲ ਲਹਿੰਗਾ ਲੈ ਕੇ ਆਇਆ, ਬੜਾ ਸ਼ਾਨਦਾਰ ਪੀਸ ਹੈ। ਸੋ ਆਹ ਚੈੱਕ ਕਰੋ ਅਨਾਰਕਲੀ, ਬਿਊਟੀਫੁਲ ਅਨਾਰਕਲੀ ਆ ਰਹੀ ਹੈ। ਸੋ ਇਹ ਕਨਸੈਪਟ ਇੱਕੋ ਹੀ ਪੀਸ ਬਣ ਕੇ ਆਇਆ, ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਆਰਡਰ ਕਰ ਲਿਓ। ਪਿਓਰ ਕਰੇਪ ਦੇ ਵਿੱਚ ਇਹ ਆ ਰਿਹਾ ਅਨਾਰਕਲੀ ਨਾਲ ਲਹਿੰਗਾ, ਫੁੱਲ ਫਲੇਅਰ ਦੇ ਵਿੱਚ ਅਨਾਰਕਲੀ, ਫੁੱਲ ਫਲੇਅਰ ਦੇ ਵਿੱਚ ਲਹਿੰਗਾ, ਫਰੰਟ ਔਰ ਬੈਕ ਦਾ ਸਾਰਾ ਹੈਵੀ ਕੰਮ, ਟੋਟਲੀ ਹੈਂਡਵਰਕ, ਅਲਟੀਮੇਟ ਪੀਸ ਹੈ। ਚਾਹੇ ਤੁਸੀਂ ਆਨੰਦ ਕਾਰਜ ਲਈ ਲੈਣਾ, ਚਾਹੇ ਤੁਸੀਂ ਵੈਡਿੰਗ ਦੇ ਲਈ ਲੈਣਾ। ਸਪੈਸ਼ਲ ਮਜੰਟਾ ਕਲਰ ਬਣਵਾਇਆ ਆਪਾਂ। ਆ ਚੈੱਕ ਕਰੋ ਦੁਪੱਟਾ। ਦੁਪੱਟਾ ਆ ਰਿਹਾ ਫੋਰ ਸਾਈਡ ਸਾਰਾ ਹੈਂਡਵਰਕ ਦੇ ਵਿੱਚ। ਜਿਹੜਾ ਉਹਦਾ ਦੁਪੱਟਾ ਸੀ, ਉਹਦਾ ਦੁਪੱਟਾ ਸ਼ਾਇਦ ਫੋਰ ਸਾਈਡ ਇੰਨਾ ਨਹੀਂ ਸੀਗਾ, ਤਾਂ ਕਰਕੇ ਉਸ ਦਾ ਰੇਟ ਥੋੜਾ ਜਿਹਾ ਘੱਟ ਸੀ। ਉਹਦਾ ਅਠਾਰਾਂ ਹਜ਼ਾਰ ਅੱਠ ਸੌ ਸੀ, ਇਹਦਾ ਉੱਨੀ ਹਜ਼ਾਰ ਪੰਜ ਸੌ ਆਇਆ। ਸੋ ਇਸ ਤੇ ਸਾਰਾ ਪਰਲ ਵਰਕ ਦਾ ਬਾਰਡਰ ਬਹੁਤ ਸੋਹਣਾ ਬਣਿਆ ਹੋਇਆ। ਸੋ ਪਿਓਰ ਕਰੇਪ ਫੈਬਰਿਕ ਆ ਗਿਆ, ਫੈਬਰਿਕ ਵੀ ਅੱਛਾ ਲੱਗਿਆ ਹੋਇਆ। ਤਾਂ ਰੇਟ ਆਊਗਾ ਉੱਨੀ ਹਜ਼ਾਰ ਪੰਜ ਸੌ। ਸਪੈਸ਼ਲ ਆਨੰਦ ਕਾਰਜ ਲਈ ਤੁਹਾਡੇ ਵਾਸਤੇ ਅਲੱਗ ਕਨਸੈਪਟ ਲੈ ਕੇ ਆਇਆ। ਜਿਹੜੀਆਂ ਭੈਣਾਂ ਮੇਰੀਆਂ ਡਿਮਾਂਡ ਕਰਦੀਆਂ ਨੇ, ਭਾਜੀ ਅਸੀਂ ਸੂਟ ਨਹੀਂ ਪਾਉਣਾ ਆਨੰਦ ਕਾਰਜ ਤੇ, ਨਾ ਅਸੀਂ ਕੋਈ ਗਰਾਰਾ ਸੂਟ ਪਾਣਾ, ਨਾ ਅਸੀਂ ਸੂਟ ਪਾਣਾ। ਜਿਨ੍ਹਾਂ ਨੇ ਸੂਟ ਨਾਲੋਂ ਹਟ ਕੇ ਕੁਝ ਡਿਫਰੈਂਟ ਪਾਣਾ, ਜਿਨ੍ਹਾਂ ਨੂੰ ਚੁਆ- ਜਿਨ੍ਹਾਂ ਦੀ ਚੁਆਇਸ ਆ ਵੀ ਅਸੀਂ ਕੁਝ ਡਰੈਸ ਟਾਈਪ ਲੈਣਾ, ਵੀ ਡਰੈਸ ਐਦਾਂ ਦੀ ਹੋਵੇ ਵੀ ਪਤਾ ਲੱਗੇ ਵੀ ਹਾਂ ਚੀਜ਼ ਸੋਹਣੀ ਹੈ, ਤੇ ਸਪੈਸ਼ਲ ਆਨੰਦ ਕਾਰਜ ਲਈ ਲੋ ਜੀ ਅਨਾਰਕਲੀ ਨਾਲ ਲਹਿੰਗਾ ਇਸ ਟਾਈਮ ਦਾ ਸਭ ਤੋਂ ਸੁਪਰ ਹਿੱਟ ਕਨਸੈਪਟ ਹੈ ਜੀ। ਸੋ ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਹੁਣ ਦੂਜੇ ਲਹਿੰਗੇ ਤਾਂ ਚੱਲਦੇ ਨਹੀਂ ਆਨੰਦ ਕਾਰਜ ਤੇ, ਸੋ ਆਹ ਆਈਟਮਾਂ ਚੱਲਦੀਆਂ ਨੇ। ਸੋ ਇਹ ਚੀਜ਼ਾਂ ਜੇ ਆਪਾਂ ਹੁਣ ਰੈਂਟ ਤੇ ਲੈਂਦੇ ਆ, ਕੱਲਾ ਰੈਂਟ ਹੀ ਆਪਾਂ ਨੂੰ ਇੰਨਾ ਪੈਂਦਾ। ਤੁਸੀਂ ਪਹਿਲਾਂ ਫਲੇਅਰ ਚੈੱਕ ਕਰੋ ਲਹਿੰਗੇ ਦਾ, ਫੁੱਲ ਫਲੇਅਰ ਦੇ ਵਿੱਚ। ਅਗਰ ਇਸ ਨੂੰ ਹੋਰ ਹੈਵੀ ਫਲਫੀ ਕਰਨਾ ਨਾ, ਤਾਂ ਕੇਨ ਲਵਾ ਲਓ ਇਹਦੇ ਨੀਚੇ। ਸੋ ਆਨੰਦ ਕਾਰਜ ਲਈ special for bridal beautiful outfit ਲੈ ਕੇ ਆਇਆ ਅਨਾਰਕਲੀ ਨਾਲ ਲਹਿੰਗਾ। ਆ ਦੇਖੋ, ਆਹ ਇਸ ਦੀ ਅਨਾਰਕਲੀ ਆ ਰਹੀ ਹੈ, ਫਰੰਟ ਔਰ ਬੈਕ ਦੀ ਅਨਾਰਕਲੀ ਰਹੇਗੀ। ਅਨਾਰਕਲੀ ਦੀ ਲੈਂਥ ਜਿਹੜੀ ਆ ਉਹ ਇੰਨੀ ਲੌਂਗ ਨਹੀਂ ਆਣੀ, ਸ਼ਾਰਟ ਦੇ ਵਿੱਚ ਆਊਗੀ, ਕਿਉਂਕਿ ਲਹਿੰਗੇ ਦੇ ਕੇਨ ਲਵਾ ਲਿਓ ਜੇ ਲਵਾਣੀ ਆ ਤਾਂ। ਬੜਾ ਸੋਹਣਾ ਕਨਸੈਪਟ ਹੈ ਸਪੈਸ਼ਲ ਆਨੰਦ ਕਾਰਜ ਲਈ। ਜਿਨ੍ਹਾਂ ਨੂੰ ਆਨੰਦ ਕਾਰਜ ਲਈ ਸਭ ਤੋਂ ਸੋਹਣਾ ਕੁਝ ਬ੍ਰਾਈਡਲ ਕਨਸੈਪਟ ਚਾਹੀਦਾ ਨਵਾਂ, ਤਾਂ ਬਿਲਕੁਲ ਨਵਾਂ ਕਨਸੈਪਟ ਹੈ। ਚਿਨੌਨ ਦਾ ਦੁਪੱਟਾ, ਫੋਰ ਸਾਈਡ ਪੂਰਾ ਦਬਕੇ ਵਰਕ ਦੇ ਵਿੱਚ, ਸਭ ਤੋਂ ਸੋਹਣਾ ਆਰਟੀਕਲ ਸਪੈਸ਼ਲ ਰੈੱਡ ਕਲਰ ਦੇ ਵਿੱਚ। ਸੋ ਜਿਹੜਾ ਇਹਦਾ ਰੇਟ ਆਊਗਾ, ਰੇਟ ਇਸ ਦਾ ਤੁਹਾਨੂੰ ਮੈਸੇਜ ਕਰ ਦਿਓ, ਡੀਐਮ ਕਰ ਦਿਓ, WhatsApp ਚਾਹੇ ਇੰਸਟਾ, ਤੁਹਾਨੂੰ ਮੈਂਸ਼ਨ ਹੋ ਜਾਏਗਾ। ਅੱਜ ਦੇ ਟਾਈਮ ਦੇ ਵਿੱਚ ਹਰ ਕਿਸੇ ਦੀ ਫਰਸਟ ਚੁਆਇਸ ਹੋ ਗਈ ਹੈ ਹੁਣ ਗਰਾਰਾ ਸੂਟ। ਸੋ ਬਿਲਕੁਲ ਨਵਾਂ ਗਰਾਰਾ ਸੂਟ ਰੈਡੀ ਕਰਵਾਇਆ ਤੁਹਾਡੇ ਵਾਸਤੇ। ਇੰਨਾ ਪਿਆਰਾ ਵਰਕ ਹੋਇਆ, ਰੇਸ਼ਮ ਵਰਕ, ਦਬਕਾ work, pearl work, super hit gharara suit ਲੈ ਕੇ ਆਇਆ। ਔਰ ਕਲਰ ਵੀ ਇੰਨਾ ਸ਼ਾਨਦਾਰ, ਡਿਜ਼ਾਈਨ ਵੀ ਇੰਨਾ ਸ਼ਾਨਦਾਰ, ਫੈਬਰਿਕ ਆ ਰਿਹਾ ਜੀ ਪਿਓਰ ਸ਼ਿਮਰ। ਓਹ ਹੋ ਹੋ, ਗਰਾਰਾ ਚੈੱਕ ਕਰੋ, ਅਲਟੀਮੇਟ ਗਰਾਰਾ ਫੁੱਲ ਫਲੇਅਰ ਦੇ ਵਿੱਚ, ਲਹਿੰਗੇ ਜਿੰਨਾ ਗਰਾਰੇ ਦਾ ਫਲੇਅਰ ਆਣਾ ਜੀ। ਆ ਚੈੱਕ ਕਰੋ, ਗਰਾਰਾ ਆ ਰਿਹਾ ਫੁੱਲ ਫਲੇਅਰ ਦੇ ਵਿੱਚ। ਗਰਾਰਾ ਬੜਾ ਸ਼ਾਨਦਾਰ ਬਣਾ ਹੋਇਆ, ਪੂਰਾ ਹੈਵੀ ਗਰਾਰਾ ਬਣਾ ਹੋਇਆ। ਔਰ ਚੈੱਕ ਕਰੋ ਇਹਦੀ ਸ਼ਰਟ। ਵੈਡਿੰਗ ਦੇ ਲਈ ਕਨਸੈਪਟ ਆਪਣੇ ਕੋਲੋਂ ਸਭ ਤੋਂ ਸੋਹਣੇ ਮਿਲਣੇ ਨੇ, ਸੋ ਕਿਤੇ ਵੀ ਤੁਹਾਨੂੰ ਜਾਣ ਦੀ ਲੋੜ ਨਹੀਂ ਪੈਣੀ। ਇਹੋ ਜਿਹੀ ਵੈਰਾਈਟੀ ਦੇਣੀ ਹੈ। ਜੇ ਤੁਸੀਂ ਦਸ ਸੂਟ ਲੈਣੇ ਆ ਤਾਂ ਤੁਹਾਨੂੰ ਵੀਹ ਸੂਟ ਦੇ ਦਾਂਗੇ, ਇਸ ਗੱਲ ਦੀ ਗਾਰੰਟੀ ਦਿੰਦੇ ਆ। ਆਹ ਚੈੱਕ ਕਰੋ ਇਹਦੀ ਸ਼ਰਟ, ਚਾਹੇ ਸ਼ਾਰਟ ਰੱਖ ਲਓ, ਚਾਹੇ ਲੌਂਗ ਰੱਖ ਲਓ। ਘੇਰਾ ਬਣਾ ਹੋਇਆ ਸ਼ਰਟ ਦੇ ਉੱਤੇ, ਫਰੰਟ ਪੂਰਾ ਹੈਵੀ ਹੈ, ਪ੍ਰੋਪਰ ਬਾਜੂ ਤੇ ਕੰਮ ਹੈ, ਫੋਰ ਸਾਈਡਡ ਦੁਪੱਟਾ ਹੈ। ਗਰਾਰਾ ਸੂਟ ਸਭ ਤੋਂ ਸੋਹਣਾ ਬਣਾ ਹੋਇਆ ਫੋਰ ਸਾਈਡ ਦੁਪੱਟੇ ਦੇ ਨਾਲ। ਸੋ ਜਿਹੜਾ ਇਹਦਾ ਰੇਟ ਆਊਗਾ, ਰੇਟ ਤੁਹਾਨੂੰ ਕਨਫਰਮ ਹੋ ਜਾਏਗਾ, ਚਾਹੇ ਤੁਸੀਂ ਸਾਨੂੰ WhatsApp ਕਰ ਦਿਓ, ਚਾਹੇ ਤੁਸੀਂ ਸਾਨੂੰ Insta D M ਕਰ ਦਿਓ। ਚਾਹੇ ਤੁਸੀਂ ਬ੍ਰਾਈਡਲ ਦੇ ਲਈ, ਚਾਹੇ ਤੁਸੀਂ ਅੰਗੇਜਮੈਂਟ ਦੇ ਲਈ, ਚਾਹੇ ਤੁਸੀਂ ਦਾਜਵਰੀ ਦੇ ਲਈ, ਚਾਹੇ ਤੁਸੀਂ ਵੈਡਿੰਗ ਸਪੈਸ਼ਲ ਕੋਈ ਇਹੋ ਜਿਹਾ ਆਊਟਫਿਟ ਲੈਣਾ ਨਾ ਕਿ ਸਭ ਤੋਂ ਸੋਹਣਾ ਆਊਟਫਿਟ ਹੋਵੇ, ਤਾਂ ਮੈਂ ਲੈ ਕੇ ਆਇਆ ਇਸ ਟਾਈਮ ਦਾ ਟੌਪ ਟ੍ਰੈਂਡਿੰਗ ਆਊਟਫਿਟ, ਸਭ ਤੋਂ ਸੋਹਣਾ ਕਨਸੈਪਟ, ਅਨਾਰਕਲੀ ਨਾਲ ਲਹਿੰਗਾ। ਅਨਾਰਕਲੀ ਨਾਲ ਲਹਿੰਗਾ ਬਣ ਕੇ ਆਇਆ, ਦੋ ਸ਼ੇਡ ਬਣ ਕੇ ਆਇਆ, ਰਾਣੀ ਮਜੰਟਾ ਤੇ ਮਹਿਰੂਨ। ਇਹ ਸਪੈਸ਼ਲ ਫੋਰ ਬ੍ਰਾਈਡਲ ਲਈ ਵੀ ਹੈ, ਸਪੈਸ਼ਲ ਫੋਰ ਮਤਲਬ ਕਿ ਜਿਨ੍ਹਾਂ ਨੇ ਕੋਈ ਰੈੱਡ ਜਾਂ ਮਜੰਟਾ ਕਲਰ ਦੀ ਅਨਾਰਕਲੀ ਲੈਣੀ ਹੈ, ਚਾਹੇ ਤਾਂ ਤੁਹਾਡੇ ਬ੍ਰਦਰ ਦੀ ਮੈਰਿਜ ਹੈ, ਸਿਸਟਰ ਦੀ ਮੈਰਿਜ ਹੈ, ਚਾਹੇ ਤੁਸੀਂ ਦਾਜ ਵਰੀ ਲਈ ਲੈਣਾ ਕੁਝ ਅਲੱਗ ਜਿਹਾ ਕਨਸੈਪਟ, ਤਾਂ ਸਭ ਤੋਂ ਸੋਹਣੀ ਚੀਜ਼ ਲੈ ਕੇ ਆਇਆ। ਪਹਿਲਾਂ ਤੁਸੀਂ ਲਹਿੰਗਾ ਚੈੱਕ ਕਰੋ ਜੀ। ਪਿਓਰ ਕਰੇਪ ਦਾ ਲਹਿੰਗਾ ਬਣਿਆ ਹੋਇਆ ਫੁੱਲ ਫਲੇਅਰ ਦੇ ਵਿੱਚ, ਸਾਰਾ ਦਬਕੇ ਦਾ ਕੰਮ, ਅਲਟੀਮੇਟ ਪੀਸ ਆ ਜੀ। ਲਹਿੰਗੇ ਦਾ ਫਲੇਅਰ ਚੈੱਕ ਕਰੋ, ਫੁੱਲ ਫਲੇਅਰ ਦੇ ਵਿੱਚ ਆ ਰਿਹਾ। ਲਹਿੰਗੇ ਨਾਲ ਆਊਗੀ ਅਨਾਰਕਲੀ ਬੜੀ ਸੋਹਣੀ, ਸਾਰਾ ਦਬਕਾ ਵਰਕ, ਫਰੰਟ ਔਰ ਬੈਕ ਤੇ ਪੂਰਾ ਹੈਵੀ ਕੰਮ ਆਏਗਾ। ਬੜਾ ਪਿਆਰਾ ਲਾਜਵਾਬ ਕਨਸੈਪਟ ਹੈ ਜੀ ਇਹ। ਆ ਚੈੱਕ ਕਰੋ, ਓਏ ਹੋਏ ਹੋਏ, ਜ਼ਬਰਦਸਤ ਅਨਾਰਕਲੀ, ਵਾਓ, ਕਿਆ ਪੀਸ ਬਣਿਆ ਹੋਇਆ, ਵਾਹ, ਜ਼ਬਰਦਸਤ ਅਲਟੀਮੇਟ ਪੀਸ ਹੈ ਜੀ, ਅਲਟੀਮੇਟ। ਅਨਾਰਕਲੀ ਚੈੱਕ ਕਰੋ, ਫਰੰਟ ਔਰ ਬੈਕ ਦੀ ਪੂਰੀ ਹੈਵੀ ਅਨਾਰਕਲੀ, ਔਰ ਸਭ ਤੋਂ ਵੱਡੀ ਗੱਲ ਸਾਰਾ ਦਬਕੇ ਦਾ ਕੰਮ। ਕੰਮ ਬਹੁਤ ਸੋਹਣਾ, ਸਰਦਾਰੀ ਕੰਮ ਹੈ ਟੋਟਲੀ। ਔਰ ਆ ਆ ਰਿਹਾ ਪੂਰਾ ਫੋਰ ਸਾਈਡ ਦੁਪੱਟਾ। ਰੰਗ ਤੁਹਾਨੂੰ ਦੋ ਮਿਲਣਗੇ, ਮਜ਼ੰਟਾ ਤੇ ਮਹਿਰੂਨ, ਦੋਨਾਂ ਦੇ ਵਿੱਚੋਂ ਤੁਸੀਂ ਕਲਰ ਕੋਈ ਵੀ ਆਰਡਰ ਕਰ ਸਕਦੇ ਹੋ। ਜਿਹੜਾ ਇਹਦਾ ਪ੍ਰਾਈਸ ਆ ਉਹ ਤੁਹਾਨੂੰ ਕਨਫਰਮ ਹੋਏਗਾ, ਚਾਹੇ ਤੁਸੀਂ ਸਾਨੂੰ ਇੰਸਟਾ ਤੇ ਮੈਸੇਜ ਕਰੋ, ਚਾਹੇ ਤੁਸੀਂ ਸਾਨੂੰ WhatsApp ਕਰ ਦਿਓ, ਜਿਹੜੇ ਸਾਡੇ ਸਕਰੀਨ ਤੇ ਨੰਬਰ ਮੈਂਸ਼ਨ ਨੇ। ਆ ਚੈੱਕ ਕਰੋ, ਪੀਸ ਚੈੱਕ ਕਰੋ, ਕਿੰਨਾ ਸ਼ਾਨਦਾਰ ਬਣਿਆ ਹੋਇਆ। ਆ ਦੇਖੋ ਮਹਿਰੂਨ ਕਲਰ, ਕਿੰਨਾ ਸ਼ਾਨਦਾਰ ਪੀਸ ਹੈ। ਆ ਇਹਦਾ ਲਹਿੰਗਾ ਆਊਗਾ। ਬਿਊਟੀਫੁਲ ਆਊਟਫਿਟ ਹੈ ਜੀ, ਬਿਊਟੀਫੁਲ। ਅਨਾਰਕਲੀ ਤੁਸੀਂ ਉਦਾਂ ਮਤਲਬ ਕਿ ਤੁਸੀਂ ਅਲੱਗ ਤੋਂ ਬਾਟਮ ਲੈ ਕੇ ਵੀ ਇਹ ਰੈਡੀ ਮਤਲਬ ਕਿ ਪਾ ਸਕਦੇ ਹੋ ਜਿਵੇਂ ਮਰਜ਼ੀ। ਸਾਰਾ ਦਬਕੇ ਦਾ ਕੰਮ ਹੈ, ਟੋਟਲੀ ਦਬਕਾ ਵਰਕ, ਜੈਨੂਇਨ ਜਿਹਾ ਆਰਟੀਕਲ ਹੈ।